Arora ਜੀ, ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ ਕਿ ਤੁਸੀਂ ਆਪਣੇ ਆਪ ਤੇ ਹਮਲਾ ਕਰਾ ਰਹੇ ਹੋ, ਕੀ ਕਾਰਨ ਕੀ ਸੀ, ਪੂਰਾ ਉਹ ਮਾਮਲਾ ਹੈ ਕੀ ਸੀ ਉਹ?
ਦੋ ਹਜ਼ਾਰ ਸੋਲਾਂ ਤਿੰਨ ਫਰਵਰੀ, ਜਿੱਥੇ ਮੇਰੇ ਤੇ ਆਤੰਕਵਾਦੀ ਹਮਲਾ ਹੋਇਆ ਸੀਗਾ। ਆਤੰਕਵਾਦੀ ਹਮਲਾ ਹੋਣ ਤੋਂ ਬਾਅਦ ਵੀ ਹਿਸਾਬ ਲਾ ਲਓ ਮੇਰੇ ਗੋਲੀ ਲੱਗੀ। ਕੁਝ punjab police ਦੇ ਇਹੋ ਜਿਹੇ ਅਫਸਰ ਜਿਨ੍ਹਾਂ ਨੇ ਜਾਣ ਕੇ ਕੀ ਕੀਤਾ ਕਿ ਉਹਨਾਂ ਨੇ ਇੱਕ ਗੱਲ ਕਹੀ ਕਿ amit arora ਤੇ ਹਮਲਾ ਨਹੀਂ ਹੋਇਆ, amit arora ਨੇ ਸਰੀਆ ਮਾਰਿਆ, amit arora ਤੇ ਹਮਲਾ ਨਹੀਂ ਹੋਇਆ। ਮਤਲਬ ਦੇਖੋ ਕਿ ਇਹੋ ਜਿਹੇ ਬੰਦੇ ਜਿਹੜੇ ਜਾਣ ਕੇ ਕੁਝ ਲੋਕ ਵਾਹ ਵਾਹੀ ਲੁੱਟਣ ਲਈ, ਮੈਂ ਕਹੂੰਗਾ ਕਿ ਆਪਣੀ ਪ੍ਰਮੋਸ਼ਨਾਂ ਵਧਾਉਣ ਲਈ, ਵਾਹ ਵਾਹੀ ਲੁੱਟਣ ਲਈ ਉਹ ਕੀ ਕੰਮ ਕਰਵਾ ਰਹੇ ਸੀਗੇ ਕਿ ਉਹਨਾਂ ਨੇ ਇੱਕ ਗੱਲ ਕਹੀ ਕਿ ਅਮਿਤ ਤੇ ਹਮਲਾ ਨਹੀਂ ਹੋਇਆ, ਅਮਿਤ ਨੇ ਸਰੀਆ ਮਰਵਾਇਆ। ਫਿਰ ਕਹਿੰਦੇ ਗੋਲੀ ਕਿੱਥੋਂ ਆਈ?
ਹੂੰ
ਚਲੋ ਇਹ ਤਾਂ ਠਾਕੁਰ ਜੀ ਦਾ ਆਸ਼ੀਰਵਾਦ, ਬਾਂਕੇ ਬਿਹਾਰੀ ਦੀ ਕਿਰਪਾ, ਮੇਰਾ ਬਚਾਅ ਹੋ ਗਿਆ। ਤਿੰਨ ਫਰਵਰੀ ਦੋ ਹਜ਼ਾਰ ਸੋਲਾਂ ਮੈਂ ਫੈਕਟਰੀਓਂ ਨਿਕਲਿਆ, ਆਪਣੀ ਫੈਕਟਰੀਓਂ ਨਿਕਲਿਆ ਤੇ ਫੈਕਟਰੀ ਜਾਂਦੇ ਮੇਰੀ ਆਸ ਸੀ ਕਿ ਚਲੋ ਸੂਪ ਪੀ ਲਓ, ਤੇ ਮੈਂ ਸੂਪ ਪੀਣ ਲਈ ਰੁਕਿਆ ਤੇ ਉੱਥੇ ਬਹਿ ਕੇ ਮੈਂ ਸੂਪ ਪੀਣ ਜਦੋਂ ਲੱਗਾ, ਮੇਰਾ ਕਾਫੀ ਟਾਈਮ ਤੋਂ ਪਿੱਛੇ ਟਰੈਪ ਲੱਗ ਰਿਹਾ ਹੋਣਾ ਵਾ, ਮੈਨੂੰ ਜਦੋਂ ਬਾਅਦ ਚੋਂ ਪਤਾ ਲੱਗਿਆ ਸੂਪ ਪੀਣ ਲੱਗ ਰਿਹਾ, ਮੇਰੀ ਗੱਡੀ ਦਾ ਸ਼ੀਸ਼ਾ ਖੁੱਲ੍ਹਾ, ਮੇਰੇ ਤੇ ਗੋਲੀ ਲੱਗੀ, ਮੇਰੀ ਗਰਦਨ ਦੇ ਉੱਤੇ ਆ ਲੱਗੀ ਗੋਲੀ।
ਹੂੰ
ਕਾਂਗਰਸ ਸਰਕਾਰ 'ਚ ਮੈਨੂੰ ਇਨਸਾਫ ਮਿਲਿਆ ਸੀ। ਕੈਪਟਨ ਸਾਹਿਬ ਨੇ, ਕੈਪਟਨ ਸਾਹਿਬ ਜਦੋਂ ਸਰਕਾਰ ਆਈ ਸੀ ਉਦੋਂ ਬੰਦੇ ਫੜੇ ਗਏ ਸੀ, ਕੈਪਟਨ ਸਾਹਿਬ ਨੇ ਪ੍ਰੈਸ ਕੀਤੀ ਸੀ, ਇਹ ਸਾਰਾ ਦੱਸੂਗਾ, ਠੀਕ ਹੈ।
ਹਾਂ ਹੂੰ
ਉਹਨਾਂ ਨੇ ਵੋਟ ਲੈਣੀ ਕੱਟੜਵਾਦੀਆਂ ਦੀ, ਉਹਨਾਂ ਨੇ ਕਿਹਾ ਚਲ amit arora Hindu ਲੀਡਰਾਂ ਨੂੰ ਦੱਬ ਲਓ, ਨਾਮ ਹੈ ਚਿਹਰਾ ਵੈ, ਇਹਨੂੰ ਦੱਬ ਲਓ।
ਹੂੰ
ਛੇ ਮਹੀਨੇ ਜੇਲ੍ਹ ਰਿਹਾ ਵਾਂ, ਕੱਪੜਾ ਨਹੀਂ ਪਾਇਆ ਹੋਣਾ,
ਹੂੰ ਅੱਛਾ।
ਤਿੰਨ ਮਹੀਨੇ ਮੇਰਾ ਰਿਮਾਂਡ ਦੇ ਵਿੱਚ। ਇਹ ਗੋਲੀ ਕਹਾਂ ਸੇ ਆਈ, ਇਹ ਗੋਲੀ ਕਹਾਂ ਸੇ ਮਿਲੀ?
ਹੂੰ
ਉਸ ਟਾਈਮ ਆਈਪੀਐਸ ਅਫਸਰ ਸੀ ਜਿਹੜੇ ਵੱਡੇ ਵੱਡੇ, ਉਹ ਵੀ ਫੇਲ ਹੋ ਗਏ।
ਹੂੰ
ਜਦ ਮੈਨੂੰ ਤਿੰਨ ਮਹੀਨੇ ਤੋਂ ਮੈਨੂੰ ਇੰਨਾ ਕੁੱਟਿਆ, ਮੈਂ ਕੱਪੜਾ ਨਹੀਂ ਪਾਇਆ ਹੋਣਾ।
ਨਹੀਂ, ਤਿੰਨ ਤਿੰਨ ਮਹੀਨੇ ਤੁਹਾਨੂੰ ਬਿਨਾਂ ਕੱਪੜਿਆਂ ਤੋਂ ਅੰਦਰ ਰੱਖਿਆ?
ਮੈਂ ਕਹਿੰਦਾ ਮੈਂ ਕੱਪੜਾ ਪਾਇਆ ਹੀ ਨਹੀਂ ਤਿੰਨ ਮਹੀਨੇ, ਇੰਨਾ ਕੁੱਟਿਆ ਮੈਨੂੰ। ਦੋ ਹਜ਼ਾਰ ਚੌਵੀ ਚੱਲਦੀ ਪਈ ਅੱਜ ਵੀ ਮੇਰੇ ਕੋਲੋਂ ਤੁਰ ਨਹੀਂ ਹੁੰਦਾ ਸਹੀ ਤਰ੍ਹਾਂ।
ਹੂੰ
ਮਤਲਬ ਹਿਸਾਬ ਲਾ ਲਓ, ਕਈ ਵਾਰ ਲੱਤਾਂ ਮੇਰੀਆਂ ਇੰਨੀਆਂ ਦੁਖਦੀਆਂ ਵੈ, ਇੰਨੀਆਂ ਦੁਖਦੀਆਂ ਵੈ, ਮੈਨੂੰ ਇੰਨਾ ਕੁੱਟਿਆ ਕਿ ਜਿਵੇਂ punjab police ਨੇ ਤੇ ਕਈਆਂ ਨੇ ਇਹੀ ਕਰਤਾ ਕਿ ਆਤੰਕਵਾਦੀ ਫੜ ਲਿਆ ਸੀ।
ਹੂੰ
ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਅੱਜ ਵੀ ਉਹ ਅਫਸਰ, ਮੈਂ ਉਹਨਾਂ ਨੂੰ ਕਹਿਣਾ ਵਾਂ ਕਿ ਅੱਜ ਵੀ ਉਹੀ amit arora, ਅੱਜ ਵੀ ਕਿੰਨੀ ਵਾਰੀ ਆਤੰਕਵਾਦੀ ਮੋਡਿਊਲ ਫੜੇ ਗਏ, ਮੇਰਾ ਘਰ ਕਿਉਂ ਖਰਾਬ ਕੀਤਾ, ਮੈਨੂੰ ਬਰਬਾਦ ਕਿਉਂ ਕੀਤਾ, ਮੇਰੇ ਕੰਮ ਦੇ ਨੁਕਸਾਨ ਕਿਉਂ ਕੀਤੇ, ਉਹਦਾ ਹਰਜਾਨਾ ਕੌਣ ਭੁਗਤੇਗਾ?
ਹੂੰ ਹੂੰ ਇਸ
ਮੈਂ ਮਾਨਯੋਗ, ਪਹਿਲਾਂ ਤੇ ਮੈਂ ਮਾਨਯੋਗ ਸੀਐਮ ਸਾਹਿਬ ਤੱਕ ਲੈਟਰ ਭੇਜਣੀ ਹੈ ਆਪਣੀ, ਸਾਰੇ ਡੀਸੀ ਸਾਹਿਬਾਨਾਂ ਨੂੰ ਭੇਜਣੀ ਹੈ, ਜਿਹਨੇ ਜਿਹਨਾਂ ਨੂੰ ਦੇ ਕੇ ਆਣੀ ਹੈ ਕਿ ਮੁਝੇ ਇਨਸਾਫ ਦੋ, ਮੈਨੂੰ ਇਨਸਾਫ ਕਦੋਂ ਮਿਲੇਗਾ?
ਤੇ ਅਰੋੜਾ ਜੀ, ਤੁਸੀਂ ਕਹਿੰਦੇ ਕਿ ਤਿੰਨ ਮਹੀਨੇ ਬਿਨਾਂ ਕੱਪੜਿਆਂ ਤੋਂ ਤੁਹਾਨੂੰ ਰੱਖਿਆ, ਕਹਿੰਦੇ ਜਿਹੜਾ ਸੀਏ ਚੱਲ ਜਾਂਦਾ ਉਹ ਮਾਰ ਕੁੱਟ ਬੜੀ ਮਾੜੀ ਹੁੰਦੀ ਉਹਨੂੰ।
ਪਹਿਲੇ ਜਾਂਦੇ ਕੱਪੜੇ ਲਵਾ ਲੈਂਦੇ ਆ ਜੀ, ਗੱਲ ਨਹੀਂ ਪੁੱਛਣੀ।
ਹੂੰ
ਉਹ ਅਗਲਾ ਚਾਹੇ ਸਹੀ ਬੰਦਾ ਵੀ ਹੋਵੇ, ਮੈਂ ਤਾਂ ਸਹੀ ਸੀ ਨਾ, ਮੈਂ ਕੁਛ ਕੀਤਾ ਹੀ ਨਹੀਂ ਸੀਗਾ।
ਹੂੰ
ਜਾਂਦੇ ਹੀ ਕੁੱਟਣਾ ਸ਼ੁਰੂ, ਕੱਪੜੇ ਲਵਾ ਲਏ, ਜਾਂਦੇ ਹੀ ਸ਼ੁਰੂ। ਤੁਸੀਂ ਮੈਨੂੰ ਘਰੋਂ ਬੁਲਾਇਆ, ਅੰਮੀ ਜੀ ਥਾਣੇ ਆਓ। ਥਾਣੇ ਆ ਗਏ, ਥਾਣੇ ਮੈਨੂੰ ਸੀਆਈ ਲੈ ਗਏ, ਸੀਆਈ ਬਿਠਾਇਆ, ਠੀਕ ਹੈ ਜੀ, ਜਾਂਦੇ ਹੀ ਕੱਪੜੇ ਲਵਾ ਲਏ, ਜਾਂਦੇ ਹੀ ਕੁੱਟਣਾ ਸ਼ੁਰੂ। ਤੁਸੀਂ ਮੇਰਾ ਕੋਈ ਰਿਮਾਂਡ ਲੈਣਗੇ? ਰਿਮਾਂਡ ਲੈ ਕੇ ਆਏ ਸੀ ਕੋਰਟ ਤੋਂ? ਤੁਸੀਂ ਪੇਸ਼ ਕੀਤਾ ਸੀ ਮੈਨੂੰ? ਕੇਸ ਤੇ ਬਾਅਦ ਚੋਂ ਕੀਤਾ ਸੀ ਨਾ, ਜਦੋਂ ਮੇਰੇ ਕੋਲ ਚੱਲਿਆ ਵੀ ਨਹੀਂ ਜਾਂਦਾ ਸੀਗਾ। ਮੇਰੇ ਮਾਂ ਪਿਓ ਵੀ ਮੈਨੂੰ ਦੇਖ ਦੇਖ ਕੇ ਰੋਂਦੇ ਸੀਗੇ, ਮੇਰੀ ਮਾਂ ਵੀ ਰੋਂਦੀ, ਮੇਰੇ ਭਰਾ ਵੀ ਰੋਂਦਾ ਸੀ ਦੇਖ ਦੇਖ ਕੇ।
ਇੰਨੀ ਇੰਨੀ ਮਾੜੀ ਕੁੱਟ ਕੀ ਕਿੱਦਾਂ ਇਹ ਕਿੱਦਾਂ ਟਰੀਟ ਕਿੱਦਾਂ ਕਰਦੇ ਸੀਗੇ?
ਸਿਰਫ ਇਨਸਾਨ ਉਹੀ, ਬੰਦਾ ਉਹੀ, ਪੰਜ ਪੰਜ ਮਿੰਟ ਬਾਅਦ ਹਰ ਅਫਸਰ ਚੇਂਜ ਹੁੰਦਾ ਸੀ। ਪੂਰੇ ਪੰਜਾਬ ਚੋਂ ਅਫਸਰ ਆਏ ਹੋਣੇ ਮੈਨੂੰ ਕੁੱਟਣ ਲਈ, ਪੂਰੇ ਪੰਜਾਬ ਚੋਂ।
ਅੱਛਾ ਜੀ।
ਮੈਂ ਕਹਿੰਦਾ ਡੀਜੀ ਲੈਵਲ ਤੱਕ ਦੇ ਮੇਰੇ ਅਫਸਰਾਂ ਨੇ ਮੇਰੇ ਰਿਮਾਂਡ ਲਿੱਤੇ ਹੋਣੇ ਉਸ ਟਾਈਮ।
ਮਾਰ ਕੁੱਟ ਹੁੰਦੀ ਸੀ ਤੁਹਾਡੇ ਨਾਲ, ਕਿਸੇ ਨੇ ਕੁਛ ਤੁਹਾਡੀ ਨਹੀਂ ਪੁੱਛੀ ਕਿ ਕਿ ਬਾਈ ਤੂੰ ਸਹੀ ਆ ਗਲਤ ਆ, ਦੱਸ ਕੋਈ ਗੱਲਬਾਤ?
ਸੁਣਦਾ ਤੇ ਕੋਈ ਹੈ ਹੀ ਨਹੀਂ ਸੀਗਾ, ਕੋਈ ਉਧਰੋਂ ਮਾਰਦਾ, ਕੋਈ ਉਧਰੋਂ ਮਾਰਦਾ। ਬਸ ਪੰਜ ਮਿੰਟ ਬਾਅਦ ਸਰੀਰ ਉਹੀ, ਜਿੰਦ ਜਾਨ ਉਹੀ amit arora। ਬਸ ਕਦੀ ਕੋਈ ਕੁੱਟ ਰਿਹਾ, ਕਦੀ ਕੋਈ ਕੁੱਟ ਰਿਹਾ। ਅਗਲਾ ਕਹਿੰਦਾ ਕੱਪੜੇ ਪਾਓ, ਮੈਂ ਕਿਹਾ ਮੈਂ ਤੇ ਪਾਉਂਦਾ ਹੀ ਨਹੀਂ। ਤਿੰਨ ਮਹੀਨੇ ਮੈਂ ਕੋਈ ਕੱਪੜਾ ਨਹੀਂ ਪਾਇਆ ਹੋਣਾ, ਤਿੰਨ ਮਹੀਨੇ ਮੇਰਾ ਫੁੱਲ ਰਿਮਾਂਡ ਹੋਇਆ ਹੋਣਾ। ਤੇ ਮਨ ਤੇ ਦੁੱਖ ਦਾ ਨਾ ਚੀਜ਼ਾਂ ਯਾਦ ਕਰ ਕਰਕੇ ਅੱਜ ਤੱਕ ਮੈਂ ਠੀਕ ਨਹੀਂ ਹੈਗਾ। ਦਿਲ 'ਚ ਚੀਜ਼ਾਂ ਆਉਂਦੀਆਂ, ਮਨ ਰੋਂਦਾ, ਫਿਰ ਜ਼ਮੀਨ ਮੰਗਦਾ amit arora ਤੂੰ ਚੁੱਪ ਕਿਉਂ ਹੈ? ਲਟਕਾ ਇਹਨਾਂ ਨੂੰ ਜਦ ਤੱਕ ਜਿਵੇਂ ਤੈਨੂੰ ਲਟਕਾ। ਅੱਤਵਾਦੀ ਫੜੇ ਵੀ ਗਏ ਨੇ, ਅੱਤਵਾਦੀ ਨੂੰ ਇੱਕੋ ਹੀ ਚਿਹਰਾ ਨਜ਼ਰ ਆਉਂਦਾ, ਇਹ ਲੁਆਇਨ ਸ਼ੇਰ amit arora। ਪਰ ਇਹ ਸ਼ੇਰ ਨਹੀਂ ਡਰਦਾ।
ਅਰੋੜਾ ਜੀ, ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸੋਲਾਂ ਉਹ ਤਿੰਨ ਫਰਵਰੀ ਉਹ ਐਸੀ ਚੜੀ ਕਿ ਤੁਹਾਡਾ ਪਰਿਵਾਰ ਤੁਹਾਡੇ ਤੋਂ ਜੁਦਾ ਹੋ ਗਿਆ।
ਸਭ ਕੁਝ ਵੀ, ਸਭ ਕੁਝ ਚਲਾ ਗਿਆ ਮੇਰਾ, ਮੇਰੀ ਦੁਨੀਆ ਹੀ ਵਿਛੜ ਗਈ। ਗੋਲੀਆਂ ਵੀ ਖਾਧੀਆਂ, ਤਸੀਹੇ ਵੀ ਸਹੇ, ਬੱਚੇ ਵੀ ਗਵਾਏ, ਪਰਿਵਾਰ ਵੀ ਗਵਾਏ। ਤੇ ਹੁਣ ਸ਼ੇਰ ਨਹੀਂ ਚੁੱਪ ਹੁੰਦਾ, ਹੁਣ ਸ਼ੇਰ ਗਰਜੂ, ਹੁਣ ਸ਼ੇਰ ਨਹੀਂ ਛੱਡਦਾ। ਹੈ ਕਿ ਜਿੰਨੇ ਮੇਰੇ ਨਾਲ ਗਲਤ ਕੀਤਾ ਬਖਸ਼ਣੇ ਨਹੀਂ।
Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਅੱਜ ਗੱਲ ਕਰਾਂਗੇ ਦੋ ਹਜ਼ਾਰ ਸੋਲਾਂ ਦੀ। ਕਾਰਨ ਕੀ ਹੈ, ਕਿਉਂ ਆਪਾਂ ਦੋ ਹਜ਼ਾਰ ਸੋਲਾਂ ਦੀ ਗੱਲ ਕਰਾਂਗੇ? ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ। ਕਿਹਦੇ ਉੱਤੇ ਦਰਜ ਹੋਇਆ ਸੀ? amit arora ਦੇ। ਅ, ਅਰੋੜਾ ਜੀ, ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ ਕਿ ਤੁਸੀਂ ਆਪਣੇ ਆਪ ਤੇ ਹਮਲਾ ਕਰਾ ਰਹੇ ਹੋ। ਕੀ ਕਾਰਨ ਕੀ ਸੀ? ਪੂਰਾ ਉਹ ਮਾਮਲਾ ਹੈ ਕੀ ਸੀ ਉਹ?
ਪਹਿਲਾਂ ਤਾਂ ਸੌਰਵ ਜੀ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਦੋ ਹਜ਼ਾਰ ਸੋਲਾਂ ਤਿੰਨ ਫਰਵਰੀ, ਜਿੱਥੇ ਮੇਰੇ ਤੇ ਆਤੰਕਵਾਦੀ ਹਮਲਾ ਹੋਇਆ ਸੀਗਾ।
ਆਤੰਕਵਾਦੀ ਹਮਲਾ ਹੋਣ ਤੋਂ ਬਾਅਦ ਵੀ ਹਿਸਾਬ ਲਾ ਲਓ ਮੇਰੇ ਗੋਲੀ ਲੱਗੀ, ਉਹਦੇ ਵਿੱਚ ਕੁਝ punjab police ਦੇ ਇਹੋ ਜਿਹੇ ਅਫਸਰ ਜਿਨ੍ਹਾਂ ਨੇ ਜਾਣ ਕੇ ਕੀ ਕੀਤਾ ਕਿ ਉਹਨਾਂ ਨੇ ਇੱਕ ਗੱਲ ਕਹੀ ਕਿ amit arora ਤੇ ਹਮਲਾ ਨਹੀਂ ਹੋਇਆ, amit arora ਨੇ ਸਰੀਆ ਮਾਰਿਆ, amit arora ਤੇ ਹਮਲਾ ਨਹੀਂ ਹੋਇਆ।
ਹੂੰ ਹੂੰ ਹੂੰ
ਮਤਲਬ ਦੇਖੋ ਕਿ ਇਹੋ ਜਿਹੇ ਬੰਦੇ ਜਿਹੜੇ ਜਾਣ ਕੇ ਕੁਝ ਲੋਕ ਵਾਹ ਵਾਹੀ ਲੁੱਟਣ ਲਈ, ਮੈਂ ਕਹੂੰਗਾ ਕਿ ਆਪਣੀ ਪ੍ਰਮੋਸ਼ਨਾਂ ਵਧਾਉਣ ਲਈ, ਵਾਹ ਵਾਹੀ ਲੁੱਟਣ ਲਈ ਉਹ ਕੀ ਕੰਮ ਕਰਵਾ ਰਹੇ ਸੀਗੇ ਕਿ ਉਹਨਾਂ ਨੇ ਇੱਕ ਗੱਲ ਕਹੀ ਕਿ ਅਮਿਤ ਤੇ ਹਮਲਾ ਨਹੀਂ ਹੋਇਆ, ਅਮਿਤ ਨੇ ਸਰੀਆ ਮਰਵਾਇਆ।
ਹੂੰ
ਫਿਰ ਕਹਿੰਦੇ ਗੋਲੀ ਕਿੱਥੋਂ ਆਈ?
ਹੂੰ
ਚਲੋ ਇਹ ਤਾਂ ਠਾਕੁਰ ਜੀ ਦਾ ਆਸ਼ੀਰਵਾਦ, ਬਾਂਕੇ ਬਿਹਾਰੀ ਦੀ ਕਿਰਪਾ, ਮੇਰਾ ਬਚਾਅ ਹੋ ਗਿਆ।
ਹੂੰ
ਇਹ ਸਭ ਪ੍ਰਭੂ ਦੀ ਕਿਰਪਾ ਹੈ ਜਿਸ ਕਰਕੇ ਮੇਰਾ ਬਚਾਅ ਹੋਇਆ। ਪਰ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਵਾਂ, ਇਨਸਾਫ ਮੈਨੂੰ ਕਿੰਨੇ ਦਵਾਇਆ?
ਹੂੰ
National investigation agency N I A ਨੇ। ਉਸ ਤੋਂ ਬਾਅਦ ਵੀ ਮੈਨੂੰ ਕਿੰਨੇ ਆਤੰਕਵਾਦੀ ਮੇਰੇ ਤੇ, ਸਮਝ ਲਓ ਕਿ ਕਿੰਨੀ ਥ੍ਰੈਟ ਆਂਦੀ ਮੈਨੂੰ, ਕਿੰਨੇ ਆਤੰਕਵਾਦੀ ਮੇਰੇ ਤੇ ਹਮਲੇ ਹੋਏ।
ਹੂੰ ਤੇ ਅਰੋੜਾ ਜੀ, ਮੈਂ ਇਹਦੇ 'ਚ ਇੱਕ ਗੱਲ ਪੁੱਛਣਾ ਚਾਹੂੰਗਾ, ਜਦੋਂ ਇਨਸੀਡੈਂਟ ਹੋਇਆ ਉਹ ਤਿੰਨ ਫਰਵਰੀ ਦੀ ਰਾਤ ਹੈ ਨਾ, ਤੁਸੀਂ ਸੂਪ ਪੀਣ ਗਏ ਸੀ, ਕੀ ਇਨਸੀਡੈਂਟ ਹੋਇਆ ਕੀ ਸੀਗਾ ਤੇ ਉਸ ਤੋਂ ਬਾਅਦ ਤੁਸੀਂ ਹਸਪੀਟਲ 'ਚ ਵੀ ਐਡਮਿਟ ਰਹੇ ਸੀ, ਪੂਰੀ ਕਹਾਣੀ ਹੈ ਕੀ ਸੀ?
ਅੱਜ ਸੁਣੋ ਫਿਰ ਤੁਸੀਂ, ਅੱਜ ਤੁਸੀਂ ਨਾ ਪੂਰੀ ਕਹਾਣੀ ਸੁਣਨੀ ਹੈ ਕਿ ਚਲੋ ਵੈਸੇ ਤਾਂ ਮੇਰਾ ਤਾਂ ਮਨ ਹੀ ਭਰ ਆਉਂਦਾ ਕਿ ਕੋਈ ਜੋ ਜੋ ਮੇਰੇ ਨਾਲ ਬੀਤਿਆ, ਪਰਿਵਾਰ ਵੀ ਖਰਾਬ ਹੋਏ ਹੈ, ਬੜਾ ਕੁਝ ਮੇਰਾ ਇਸ ਚੀਜ਼ 'ਚ ਨੁਕਸਾਨ ਹੋਇਆ ਵੈ।
ਹੂੰ ਹੂੰ
ਜਦੋਂ ਕਿਸੇ ਤੇ ਅੱਤਵਾਦੀ ਹਮਲਾ ਹੁੰਦਾ, ਮੇਰੇ ਤੇ ਆਤੰਕਵਾਦੀ ਹਮਲੇ ਕਿੰਨੀ ਵਾਰੀ ਹੋ ਚੁੱਕੇ ਆ ਤੇ ਅੱਤਵਾਦੀਆਂ ਦੇ ਨਿਸ਼ਾਨੇ ਤੇ ਵੀ ਮੈਂ ਹੈਗਾ। ਤਿੰਨ ਫਰਵਰੀ ਦੋ ਹਜ਼ਾਰ ਸੋਲਾਂ ਮੈਂ ਫੈਕਟਰੀਓਂ ਨਿਕਲਿਆ, ਆਪਣੀ ਫੈਕਟਰੀਓਂ ਨਿਕਲਿਆ ਤੇ ਫੈਕਟਰੀ ਜਾਂਦੇ ਮੇਰੀ ਆਸ ਸੀ ਕਿ ਚਲੋ ਸੂਪ ਪੀ ਲਓ, ਤੇ ਮੈਂ ਸੂਪ ਪੀਣ ਲਈ ਰੁਕਿਆ ਤੇ ਉੱਥੇ ਬਹਿ ਕੇ ਮੈਂ ਸੂਪ ਪੀਣ ਜਦੋਂ ਲੱਗਾ, ਮੇਰਾ ਕਾਫੀ ਟਾਈਮ ਤੋਂ ਪਿੱਛੇ ਟਰੈਪ ਲੱਗ ਰਿਹਾ ਹੋਣਾ ਵਾ, ਮੈਨੂੰ ਜਦੋਂ ਬਾਅਦ ਚੋਂ ਪਤਾ ਲੱਗਿਆ ਸੂਪ ਪੀਣ ਲੱਗ ਰਿਹਾ, ਮੇਰੀ ਗੱਡੀ ਦਾ ਸ਼ੀਸ਼ਾ ਖੁੱਲ੍ਹਾ, ਮੇਰੇ ਤੇ ਗੋਲੀ ਲੱਗੀ, ਮੇਰੀ ਗਰਦਨ ਦੇ ਉੱਤੇ ਆਹ ਲੱਗੀ ਗੋਲੀ ਜੀ, ਫਿਰ ਤੁਹਾਡੇ ਕੈਮਰਾਮੈਨ ਦਿਖਾ ਵੀ ਸਕਦੇ ਆ।
ਹੂੰ ਅੱਛਾ ਜੀ। ਹਾਂ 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 ਹਾਂ
ਠੀਕ ਹੈ ਜੀ, ਗੋਲੀ ਟੱਚ ਕਰਕੇ ਮੇਰੇ ਖਹਿ ਕੇ ਲੰਘ ਗਈ। ਚਲੋ ਮੇਰੇ ਬਿਹਾਰੀ ਦਾ ਆਸ਼ੀਰਵਾਦ ਸੀ, ਠਾਕੁਰ ਜੀ ਦੀ ਕਿਰਪਾ ਸੀ, ਮੇਰਾ ਬਚਾਅ ਹੋ ਗਿਆ। ਠੀਕ ਹੈ, ਉਸ ਤੋਂ ਬਾਅਦ ਤਿੰਨ ਚਾਰ ਮਹੀਨੇ ਇਨਕੁਆਰੀ ਚੱਲਦੀ ਰਹੀ।
ਹੂੰ
ਠੀਕ ਹੈ ਜੀ, ਉਸ ਤੋਂ ਬਾਅਦ ਆਪਣਾ ਕੁਛ ਅਫਸਰ ਵਾਹ ਵਾਹੀ ਲੁੱਟਣ ਲਈ ਉਹਨਾਂ ਨੇ ਝੂਠਾ ਆਰੋਪ ਲਾਤਾ ਕਿ ਅਮਿਤ ਦੇ ਗੋਲੀ ਨਹੀਂ ਸਰੀਆ ਮਾਰਿਆ ਜੀ। ਸਰੀਏ ਵੀ ਆਪ ਪੈਦਾ ਕਰ ਲਏ, ਆਪ ਲੱਭ ਲਏ, ਪਾ ਵੀ ਦਿੱਤੇ, ਉੱਤੋਂ ਧਮਕਾਉਣ ਵੀ ਲੱਗ ਗਏ, ਜਾ ਕੇ ਡਾਕਟਰਾਂ ਨੂੰ ਕਹਿਣ ਲੱਗ ਗਏ, ਉੱਤੋਂ ਜਾ ਕੇ ਕਈ ਅਫਸਰਾਂ ਨੂੰ ਵੀ ਕਹਿਣ ਲੱਗ ਗਏ ਆਪਣੀ ਵਾਹ ਵਾਹੀ ਲੁੱਟਣ ਲਈ ਕਿ ਮੇਰੀ ਪ੍ਰਮੋਸ਼ਨ ਹੋਊਗੀ।
ਹੂੰ ਹੂੰ
ਸਰਕਾਰਾਂ ਵੀ ਉੱਪਰੋਂ ਅਕਾਲੀ ਦਲ ਦੀਆਂ ਸੀਗੀਆਂ, ਉਹ ਵੀ ਕਹਿਣ ਲੱਗ ਗਈਆਂ ਕਿ ਕੱਟੜਵਾਦੀ ਸੀ ਨਾ।
ਤਾਂ ਇਹ ਇੱਕ ਇੱਕ ਸਰਕਾਰ ਮੇਰੇ ਖਿਆਲ ਕਾਂਗਰਸ ਦੀ ਸੀ ਉਦੋਂ, ਅਕਾਲੀ ਦਲ ਦੀ ਸੀਗੀ ਆ ਦੋ ਹਜ਼ਾਰ ਸੋਲਾਂ 'ਚ, ਠੀਕ ਹੈ।
ਨਹੀਂ ਨਹੀਂ, ਉਸ ਟਾਈਮ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਸਰਕਾਰ ਸੀ। ਕਾਂਗਰਸ ਸਰਕਾਰ 'ਚ ਮੈਨੂੰ ਇਨਸਾਫ ਮਿਲਿਆ ਸੀ। ਕੈਪਟਨ ਸਾਹਿਬ ਨੇ, ਕੈਪਟਨ ਸਾਹਿਬ ਜਦੋਂ ਸਰਕਾਰ ਆਈ ਸੀ ਉਦੋਂ ਬੰਦੇ ਫੜੇ ਗਏ ਸੀ, ਕੈਪਟਨ ਸਾਹਿਬ ਨੇ ਪ੍ਰੈਸ ਕੀਤੀ ਸੀ, ਇਹ ਸਾਰਾ ਦੱਸੂਗਾ।
ਹਾਂ। ਹੂੰ ਹੂੰ
ਠੀਕ ਹੈ, ਉਹਨਾਂ ਨੇ ਵੋਟ ਲੈਣੀ ਕੱਟੜਵਾਦੀਆਂ ਦੀ, ਉਹਨਾਂ ਨੇ ਕਿਹਾ ਚਲ amit arora Hindu ਲੀਡਰਾਂ ਨੂੰ ਦੱਬ ਲਓ, ਨਾਮ ਹੈ, ਚਿਹਰਾ ਵੈ, ਇਹਨੂੰ ਦੱਬ ਲਓ ਕਿ ਸਾਨੂੰ ਵੋਟ ਮਿਲੇਗੀ, ਇਹ ਹੈ ਉਹ ਹੈ।
ਹੂੰ ਹੂੰ
ਚਲੋ ਪਰਮਾਤਮਾ ਇਨਸਾਫ ਦੇਣ ਲਈ ਹੁੰਦੇ ਨੇ। ਮੈਂ ਸਮਝੋ ਛੇ ਮਹੀਨੇ ਜੇਲ੍ਹ ਰਿਹਾ ਵਾਂ, ਕੱਪੜਾ ਨਹੀਂ ਪਾਇਆ ਹੋਣਾ,
ਹੂੰ ਅੱਛਾ।
ਤਿੰਨ ਮਹੀਨੇ ਮੇਰਾ ਰਿਮਾਂਡ ਦੇ ਵਿੱਚ।
ਹੂੰ ਹੂੰ
ਇਹ ਗੋਲੀ ਕਹਾਂ ਸੇ ਆਈ, ਇਹ ਗੋਲੀ ਕਹਾਂ ਸੇ ਮਿਲੀ?
ਹੂੰ
ਮਤਲਬ ਮੈਂ ਕਹਿੰਦਾ ਕਿ ਐਡੇ ਐਡੇ ਵੱਡੇ ਆਈਪੀਐਸ ਅਫਸਰ ਸੀਗੇ ਉਸ ਟਾਈਮ, ਆਈਪੀਐਸ ਅਫਸਰ ਸੀ ਜਿਹੜੇ ਵੱਡੇ ਵੱਡੇ, ਉਹ ਵੀ ਫੇਲ ਹੋ ਗਏ।
ਹੂੰ
ਜਦ ਮੈਨੂੰ ਤਿੰਨ ਮਹੀਨੇ ਤੋਂ ਮੈਨੂੰ ਇੰਨਾ ਕੁੱਟਿਆ, ਮੈਂ ਕੱਪੜਾ ਨਹੀਂ ਪਾਇਆ ਹੋਣਾ।
ਨਹੀਂ, ਤਿੰਨ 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 ਮਹੀਨੇ ਤੁਹਾਨੂੰ ਬਿਨਾਂ ਕੱਪੜਿਆਂ ਤੋਂ ਅੰਦਰ ਰੱਖਿਆ?
ਮੈਂ ਕਹਿੰਦਾ ਮੈਂ ਕੱਪੜਾ ਪਾਇਆ ਹੀ ਨਹੀਂ ਤਿੰਨ ਮਹੀਨੇ, ਇੰਨਾ ਕੁੱਟਿਆ ਮੈਨੂੰ।
ਅੱਛਾ।
ਅੱਜ ਵੀ ਮੈਂ ਸੌਰਵ ਜੀ, ਕੀ ਦੋ ਹਜ਼ਾਰ ਤੇਈ ਹੈ, ਚੋ ਦੋ ਹਜ਼ਾਰ ਚੌਵੀ ਹੈ ਅੱਜ, ਦੋ ਹਜ਼ਾਰ ਚੌਵੀ ਚੱਲਦੀ ਪਈ, ਅੱਜ ਵੀ ਮੇਰੇ ਕੋਲੋਂ ਤੁਰ ਨਹੀਂ ਹੁੰਦਾ ਸਹੀ ਤਰ੍ਹਾਂ।
ਚੌਵੀ। ਹੂੰ ਹੂੰ
ਮਤਲਬ ਹਿਸਾਬ ਲਾ ਲਓ, ਕਈ ਵਾਰ ਲੱਤਾਂ ਮੇਰੀਆਂ ਇੰਨੀਆਂ ਦੁਖਦੀਆਂ ਵੈ, ਇੰਨੀਆਂ ਦੁਖਦੀਆਂ ਵੈ, ਮੈਨੂੰ ਇੰਨਾ ਕੁੱਟਿਆ ਕਿ ਜਿਵੇਂ punjab police ਨੇ ਤਾਂ ਕਈਆਂ ਨੇ ਇਹ ਕਰਤਾ ਕਿ ਅੱਤਵਾਦੀ ਫੜ ਲਿਆ ਸੀ।
ਹੂੰ ਹੂੰ
ਉਸ ਟਾਈਮ ਦੇ ਅਫਸਰ ਇਹੋ ਜਿਹੇ ਸੀ, ਕਈ ਵਧੀਆ ਅਫਸਰ ਵੀ ਹੁਣ ਹੈਗੇ ਨੇ ਜਿਹੜੇ ਸੁਣਵਾਈ ਕਰਦੇ ਆ। ਉਸ ਟਾਈਮ ਦੇ ਕਈ ਅਫਸਰ ਆਪਣੇ ਆਪ ਨੂੰ ਵਾਹ ਵਾਹ ਲੁੱਟਣ ਲਈ ਕਿ ਅੰਬੀ ਆਤੰਕਵਾਦੀ ਫੜ ਲਿਆ, ਬੱਚਿਆਂ ਨੇ ਮੇਰੇ ਸਕੂਲ ਜਾ ਕੇ ਕੀ ਕਹਿਣ ਲੱਗ ਗਏ, ਤੇਰਾ ਪਿਓ ਆਤੰਕਵਾਦੀ। ਉਸ ਕਰਕੇ ਮੇਰੇ ਘਰ ਵੀ ਖਰਾਬ ਹੋ ਗਏ, ਘਰ ਵੀ ਬਰਬਾਦ ਹੋ ਗਏ।
ਅੱਛਾ।
ਤੁਹਾਨੂੰ ਮੈਂ ਇੱਕ ਬੰਦੇ ਦੀ ਹੋਰ ਇੰਟਰਵਿਊ ਵੀ ਕਰਾਉਣੀ ਹੈ, ਉਹਦੇ ਵੀ ਕਹਾਣੀ ਸੁਣਿਓ, ਤੁਹਾਨੂੰ ਉਹਦੀ ਕਹਾਣੀ ਵੀ ਮੈਂ ਸੁਣਵਾਉਣੀ ਹੈ ਕਿ ਉਹਦੇ ਨਾਲ ਕੀ ਕੀ ਬੀਤਿਆ, ਉਹ ਵੀ ਤੁਹਾਨੂੰ ਮੈਂ ਜ਼ਰੂਰ ਕਹੂੰਗਾ ਕਿ ਉਹਦੀ ਇੰਟਰਵਿਊ ਕਰਿਓ ਕਿ ਜੋ ਬੀਤਿਆ ਹੋਵੇ ਨਾ ਉਹਨੂੰ ਦੁੱਖ ਲੱਗਦਾ।
ਹੂੰ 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 ਕਿਨ ਜੀ ਜੀ।
ਫਿਰ ਸੁਣੋ, ਠੀਕ ਹੈ, ਗੋਲੀ ਲੱਗੀ, ਠੀਕ ਹੈ, ਗੋਲੀ ਲੱਗੀ, ਇਨਕੁਆਰੀਆਂ ਚੱਲਦੀਆਂ ਰਹੀਆਂ, ਸਭ ਕੁਝ ਹੁੰਦਾ ਰਿਹਾ।
ਹੂੰ
ਬਾਅਦ ਚੋਂ ਇਹਨਾਂ ਨੇ ਕੀ ਡਰਾਮਾ ਕੀਤਾ punjab police ਦੇ ਜਿਹੜੇ ਕੁਝ ਚੰਨ ਅਫਸਰ, ਕਿ ਸਰੀਆ ਆਪੇ ਪੈਦਾ ਕਰ ਲਿਆ, ਆਪੇ ਹਰ ਚੀਜ਼ ਪੈਦਾ ਕਰ ਲਈ, ਡਾਕਟਰ ਨੂੰ ਧਮਕਾਉਣਾ ਸ਼ੁਰੂ ਕਰਤਾ, ਹਰ ਬੰਦੇ ਨੂੰ ਕਹਿਣਾ ਸ਼ੁਰੂ ਕਰਤਾ ਕਿ ਅੰਮੀ ਤੇ ਗੋਲੀ ਨਹੀਂ ਲੱਗੀ, ਅੰਮੀ ਤੇ ਸਰੀਆ ਵੱਜਿਆ। ਕੋਰਟ 'ਚ ਪੁੱਛਣ ਪਿਸਟਲ ਦਾ ਉਹਦਾ, ਹੁਣ ਨਾਈਨ ਐਮ ਐਮ ਪਿਸਟਲ ਜਾਂ ਤੇ ਅੱਤਵਾਦੀ ਹੁੰਦੀ ਜਾਂ ਪੁਲਿਸ ਹੁੰਦੀ ਹੈ।
ਹੂੰ ਹੂੰ
ਹੁਣ ਸਾਡੇ ਵਰਗੇ ਸ਼ਰੀਫ ਬੰਦੇ, ਠੀਕ ਹੈ ਜੀ, ਅਸੀਂ ਕੀ ਕਰਨੀਆਂ ਪਿਸਟਲਾਂ, ਅਸੀਂ ਕੀ ਕਰਨੀਆਂ, ਅਸੀਂ ਤੇ ਇੱਕ ਸਮਾਜ ਸੇਵਕ ਹਾਂ। ਅਸੀਂ ਇੱਕ ਇੱਕ ਮੈਂ ਮੇਰੇ ਧਰਮ ਨਾਲ, ਹਿੰਦੂ ਧਰਮ ਨਾਲ ਬਹੁਤ ਪਿਆਰ ਕਰਦਾ, ਠੀਕ ਹੈ। ਇਹਨਾਂ ਨੂੰ ਇੱਕ ਮੋਢੀ ਮਿਲ ਉਹ ਮਿਲ ਗਿਆ ਕਿ amit arora ਨਿਸ਼ਾਨਾ ਬਣਾ ਲਓ।
ਹੂੰ
ਚਲੋ ਮੇਰੇ ਤੇ ਪਰਮਾਤਮਾ ਦਾ ਆਸ਼ੀਰਵਾਦ ਆ, ਬਾਂਕੇ ਬਿਹਾਰੀ ਦੀ ਕਿਰਪਾ ਵਾ, ਮੇਰਾ ਬਚਾਅ ਹੋ ਗਿਆ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਅੱਜ ਵੀ ਉਹ ਅਫਸਰ, ਮੈਂ ਉਹਨਾਂ ਨੂੰ ਕਹਿਣਾ ਵਾਂ ਕਿ ਅੱਜ ਵੀ ਉਹੀ amit arora ਹੈ।
ਹੂੰ
ਅੱਜ ਵੀ ਕਿੰਨੀ ਵਾਰੀ ਅੱਤਵਾਦੀ ਮੋਡਿਊਲ ਫੜੇ ਗਏ, ਮੇਰਾ ਘਰ ਕਿਉਂ ਖਰਾਬ ਕੀਤਾ, ਮੈਨੂੰ ਬਰਬਾਦ ਕਿਉਂ ਕੀਤਾ, ਮੇਰੇ ਕੰਮ ਦੇ ਨੁਕਸਾਨ ਕਿਉਂ ਕੀਤੇ, ਉਹਦਾ ਹਰਜਾਨਾ ਕੌਣ ਭੁਗਤੇਗਾ?
ਹੂੰ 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 ਇਹ ਇਹ ਇਹ- ਇਸ ਚੱਕਰ ਦੇ ਵਿੱਚ ਜਿਹੜੀ ਤੁਹਾਡੀ ਵਾਈਫ ਸੀ, ਬੱਚੇ ਸੀ, ਉਹ ਫਿਰ?
ਸਭ ਕੁਝ ਮੇਰਾ ਬਰਬਾਦ ਹੋ ਗਿਆ, ਸਭ ਕੁਝ ਚਲਾ ਗਿਆ।
ਹੂੰ
ਅੱਜ ਮੇਰਾ ਮੁੰਡਾ ਸਤਾਰਾਂ ਅਠਾਰਾਂ ਸਾਲ ਦਾ ਹੋਣਾ ਜੀ, ਜਿਹੜਾ ਮੇਰੇ ਕੋਲ ਨਹੀਂ ਹੈਗਾ, ਠੀਕ ਹੈ ਨਾ ਜੀ।
ਹੂੰ ਹੂੰ
ਬੱਚੇ ਮੇਰੇ ਨੇ ਵੱਡੇ ਵੱਡੇ ਹੋ ਗਏ ਆ। ਅੱਜ ਕੇਸ ਕੇਸ ਨੂੰ ਲਾ ਲਓ ਦੋ ਹਜ਼ਾਰ ਚੌਵੀ ਚੱਲਦਾ ਪਿਆ ਵਾ, ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਅੱਠ ਸਾਲ ਹੋ ਗਏ, ਅੱਠ ਸਾਲ ਉਹ ਦਸ ਸਾਲ ਜਿਹੜਾ ਬੰਦਾ ਨਿਆਣਿਆਂ ਤੋਂ ਆਪਣੇ ਦੂਰ ਹੈ, ਪਰਿਵਾਰ ਤਾਂ ਖਰਾਬ ਕਰਾ ਲਏ ਕਿੰਨਾ ਪਿੱਛੇ, ਠੀਕ ਹੈ ਜੀ।
ਹੂੰ ਹੂੰ ਹੂੰ
ਅੱਜ ਮੈਂ ਇਨਸਾਫ ਦੀ ਗੁਹਾਰ ਲਵਾਨਾ, ਕਹਿਣਾ ਵਾਂ ਕਿ ਆਤੰਕਵਾਦ ਪੀੜਤ ਇਕੱਠੇ ਹੋਵੋ, ਮੈਂ ਇੱਕ ਆਤੰਕਵਾਦ ਪੀੜਤ ਹਾਂ।
ਹੂੰ
ਹੁਣ ਆਤੰਕਵਾਦ ਪੀੜਤ ਇਕੱਠੇ ਕਰਕੇ ਮੈਂ ਮਾਨਯੋਗ, ਪਹਿਲਾਂ ਤੇ ਮੈਂ ਮਾਨਯੋਗ ਸੀਐਮ ਸਾਹਿਬ ਤੱਕ ਲੈਟਰ ਭੇਜਣੀ ਆਪਣੀ, ਸਾਰੇ ਡੀਸੀ ਸਾਹਿਬਾਨਾਂ ਨੂੰ ਭੇਜਣੀ ਹੈ, ਜਿਹਨੇ ਜਿਹਨਾਂ ਨੂੰ ਦੇ ਕੇ ਆਣੀ ਹੈ ਕਿ ਮੁਝੇ ਇਨਸਾਫ ਦੋ, ਮੈਨੂੰ ਇਨਸਾਫ ਕਦੋਂ ਮਿਲੇਗਾ।
ਹੂੰ ਹੂੰ
ਇਨਸਾਫ ਦੀ ਗੁਹਾਰ ਲਈ ਮੈਂ ਆਤੰਕਵਾਦ ਪੀੜਤਾ ਪਰਿਵਾਰਾਂ ਨੂੰ ਉਹਨਾਂ ਨਾਲ ਵੀ ਕਹਿਣਾ ਕਿ ਜਿਨ੍ਹਾਂ ਨਾਲ ਜਿਹੜੇ ਆਤੰਕਵਾਦ ਪੀੜਤ ਪਰਿਵਾਰ ਹੈਗੇ ਉਹ ਮੇਰੇ ਨਾਲ ਚੱਲੋ, ਮੈਂ ਇਨਸਾਫ ਦਵਾਨਾ ਤੁਹਾਨੂੰ, ਚਲੋ ਇਕੱਠੇ ਹੋ ਕੇ ਚੱਲੀਏ, ਠੀਕ ਹੈ। ਉਹਦੇ ਲਈ ਮੈਂ ਇੱਕ ਕਿੱਥੋਂ ਸ਼ੁਰੂ ਕਰਨੀ ਹੈ ਪਤਾ? ਕਿੱਥੋਂ ਸ਼ੁਰੂ ਕਰਨੀ ਹੈ? ਸ਼ਹੀਦ ਸਾਡੇ ਭਗਤ ਸਿੰਘ ਜੀ, ਉੱਥੇ ਜਾ ਕੇ ਖਟਕੜ ਕਲਾਂ ਮੈਂ ਉਹਨਾਂ ਦੇ ਪਹਿਲਾਂ ਚਰਨਾਂ 'ਚ ਨਤਮਸਤਕ ਹੋਣਾ, ਕਿਉਂਕਿ ਆਜ਼ਾਦੀ ਦਿਵਾਉਣ 'ਚ ਸਾਰਿਆਂ ਨਾਲੋਂ ਵੱਡਾ ਹੱਥ ਉਹਨਾਂ ਦਾ ਸੀਗਾ।
ਹੂੰ ਹੂੰ
ਤੇ ਇਹੀ ਆਜ਼ਾਦੀ ਮੈਂ ਚਾਹੁੰਦਾ ਵਾਂ ਕਿ ਜਿਹੜੀ ਸਾਡੇ, ਮੈਂ ਕਹਿੰਦਾ ਜਿਹੜਾ ਮੇਰੇ ਨਾਲ ਧੱਕਾ ਹੋਇਆ ਉਹ ਕਦੀ ਕਿਸੇ ਨਾਲ ਨਾ ਹੋਵੇ।
ਕਹਿੰਦੇ ਅਰੋੜਾ ਜੀ, ਤੁਸੀਂ ਕਹਿੰਦੇ ਕਿ ਤਿੰਨ ਮਹੀਨੇ ਬਿਨਾਂ ਕੱਪੜਿਆਂ ਤੋਂ ਤੁਹਾਨੂੰ ਰੱਖਿਆ, ਕਹਿੰਦੇ ਜਿਹੜਾ ਸੀਏ ਚੱਲ ਜਾਂਦਾ ਉਹ ਮਾਰ ਕੁੱਟ ਬੜੀ ਮਾੜੀ ਹੁੰਦੀ ਉਹਨਾਂ ਦੀ।
ਪਹਿਲੇ ਜਾਂਦੇ ਕੱਪੜੇ ਲਵਾ ਲੈਂਦੇ ਆ ਜੀ, ਗੱਲ ਨਹੀਂ ਪੁੱਛਣੀ।
ਹੂੰ ਹੂੰ
ਉਹ ਅਗਲਾ ਚਾਹੇ ਸਹੀ ਬੰਦਾ ਵੀ ਹੋਵੇ।
ਹੂੰ ਹੂੰ
ਮੈਂ ਤਾਂ ਸਹੀ ਸੀ ਨਾ, ਮੈਂ ਕੁਛ ਕੀਤਾ ਹੀ ਨਹੀਂ ਸੀਗਾ। ਜਾਂਦੇ ਹੀ ਕੁੱਟਣਾ ਸ਼ੁਰੂ, ਕੱਪੜੇ ਲਵਾ ਲਏ, ਜਾਂਦੇ ਹੀ ਸ਼ੁਰੂ।
ਹੂੰ
ਤੁਸੀਂ ਕੋਈ ਕੋਰਟ ਦੇ ਵਿੱਚੋਂ ਜਾ ਕੇ ਤੁਸੀਂ ਮੇਰੀ ਕੋਈ ਰਿਮਾਂਡ ਲੈ ਕੇ ਆਏ ਸੀ?
ਹੂੰ
ਤੁਸੀਂ ਮੈਨੂੰ ਘਰੋਂ ਬੁਲਾਇਆ, ਅਮਿਤ ਜੀ ਥਾਣੇ ਆਓ, ਥਾਣੇ ਆ ਗਏ, ਥਾਣੇ ਮੈਨੂੰ ਸੀਆਈ ਲੈ ਗਏ, ਸੀਆਈ ਬਿਠਾਇਆ, ਠੀਕ ਹੈ ਜੀ, ਜਾਂਦੇ ਕੱਪੜੇ ਲਵਾ ਲਏ, ਜਾਂਦੇ ਹੀ ਕੁੱਟਣਾ ਸ਼ੁਰੂ।
ਹੂੰ ਅੱਛਾ।
ਤੁਸੀਂ ਮੇਰਾ ਕੋਈ ਰਿਮਾਂਡ ਲੈਣਗੇ? ਰਿਮਾਂਡ ਲੈ ਕੇ ਆਏ ਸੀ ਕੋਰਟ ਤੋਂ?
ਹੂੰ ਹੂੰ
ਤੁਸੀਂ ਪੇਸ਼ ਕੀਤਾ ਸੀ ਮੈਨੂੰ? ਕੇਸ ਤੇ ਬਾਅਦ ਚੋਂ ਕੀਤਾ ਸੀ ਨਾ, ਜਦੋਂ ਮੇਰੇ ਕੋਲ ਚੱਲਿਆ ਵੀ ਨਹੀਂ ਜਾਂਦਾ ਸੀਗਾ।
ਹੂੰ
ਮੇਰੇ ਮਾਂ ਪਿਓ ਵੀ ਮੈਨੂੰ ਦੇਖ ਦੇਖ ਕੇ ਰੋਂਦੇ ਸੀਗੇ, ਮੇਰੀ ਮਾਂ ਵੀ ਰੋਂਦੀ, ਮੇਰੇ ਭਰਾ ਵੀ ਰੋਂਦਾ ਸੀ ਦੇਖ ਦੇਖ ਕੇ ਕਿ ਚੱਲਿਆ ਵੀ ਨਹੀਂ ਜਾਂਦਾ ਸੀ ਮੇਰੇ ਕੋਲ, ਤੁਰਿਆ ਵੀ ਨਹੀਂ।
ਹੂੰ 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 ਤੇ ਅ, ਬਿਲਕੁਲ।
ਸ਼ਾਇਦ ਤੁਸੀਂ ਵੀ ਉਸ ਟਾਈਮ ਫੋਟੋ ਕੀਤੀ ਹੋਊਗੀ ਕਿ ਮੇਰੇ ਕੋਲ ਖੜਾ ਵੀ ਨਹੀਂ ਹੋਇਆ ਜਾਂਦਾ ਸੀ।
ਇਹ ਇਹ ਫਿਰ ਇਹ ਇੰਨੀ ਇੰਨੀ ਮਾੜੀ ਕੁੱਟ ਕੀ ਕਿੱਦਾਂ ਇਹ ਕਿੱਦਾਂ ਟਰੀਟ ਕਿੱਦਾਂ ਕਰਦੇ ਸੀਗੇ?
ਸਿਰਫ ਇਨਸਾਨ ਉਹੀ, ਬੰਦਾ ਉਹੀ, ਪੰਜ ਪੰਜ ਮਿੰਟ ਬਾਅਦ ਹਰ ਅਫਸਰ ਚੇਂਜ ਹੁੰਦਾ ਸੀਗਾ।
ਹੂੰ
ਪੂਰੇ ਪੰਜਾਬ ਚੋਂ ਅਫਸਰ ਆਏ ਹੋਣੇ ਮੈਨੂੰ ਕੁੱਟਣ ਲਈ, ਪੂਰੇ ਪੰਜਾਬ ਚੋਂ।
ਅੱਛਾ ਜੀ। ਹੂੰ
ਮੈਂ ਕਹਿੰਦਾ ਡੀਜੀ ਲੈਵਲ ਤੱਕ ਦੇ ਮੇਰੇ ਅਫਸਰਾਂ ਨੇ ਮੇਰੇ ਰਿਮਾਂਡ ਲਿੱਤੇ ਹੋਣੇ ਉਸ ਟਾਈਮ ਦੇ।
ਹੂੰ
ਇਹ ਡੀਜੀ ਲੈਵਲ, ਡੀਜੀ ਲੈਵਲ ਤੇ ਅਫਸਰ ਲੁਧਿਆਣੇ ਆ ਕੇ ਰਿਮਾਂਡ ਲੈਣ ਲਈ, ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ AMIT ARORA ਕੀ ਹੈ, ਦੇਸ਼ ਭਗਤ ਹੈ ਜਾਂ ਆਤੰਕਵਾਦੀ।
ਹੂੰ ਨਹੀਂ, ਜਦੋਂ
ਉਹਨਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਉਸ ਟਾਈਮ ਕਿ ਦੇਸ਼ ਭਗਤ AMIT ARORA.
ਜਦੋਂ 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 ਮਾਰ ਕੁੱਟ ਹੁੰਦੀ ਸੀ ਤੁਹਾਡੇ ਨਾਲ, ਕਿਸੇ ਨੇ ਇਹ ਕੁਛ ਤੁਹਾਡੀ ਨਹੀਂ ਪੁੱਛੀ ਕਿ ਕਿ ਬਾਈ ਤੂੰ ਸਹੀ ਆ, ਗਲਤ ਆ, ਦੱਸ ਕੋਈ ਗੱਲਬਾਤ?
ਮੇਰੀ ਗੱਲ ਸੁਣੋ ਜੀ, ਸੁਣਦਾ ਤੇ ਕੋਈ ਹੈ ਹੀ ਨਹੀਂ ਸੀਗਾ। ਕੋਈ ਉਧਰੋਂ ਮਾਰਦਾ, ਕੋਈ ਉਧਰੋਂ ਮਾਰਦਾ।
ਹੂੰ
ਬਸ ਪੰਜ ਮਿੰਟ ਬਾਅਦ ਸਰੀਰ ਉਹੀ, ਜਿੰਦ ਜਾਨ ਉਹੀ AMIT ARORA.
ਹੂੰ
ਬਸ ਕਦੀ ਕੋਈ ਕੁੱਟ ਰਿਹਾ, ਕਦੀ ਕੋਈ ਕੁੱਟ ਰਿਹਾ। ਅਗਲਾ ਕਹਿੰਦਾ ਕੱਪੜੇ ਪਾਓ, ਮੈਂ ਕਿਹਾ ਮੈਂ ਤੇ ਪਾਉਂਦਾ ਹੀ ਨਹੀਂ, ਕੁੱਟਦੇ ਰਹੋ।
ਹੂੰ ਹੂੰ
ਜਦ ਕੁੱਟ ਹੀ ਖਾਣੀ ਹੈ ਤੇ ਫਿਰ ਕੁੱਟਦੇ ਰਹੋ, ਕੀ ਹੈ? ਜਦ ਕੁਝ ਹੈ ਹੀ ਨਹੀਂ ਮੇਰੇ ਕੋਲੋਂ ਤੇ ਮੈਂ ਤੁਹਾਨੂੰ ਕੀ ਦੂੰਗਾ? ਤਿੰਨ ਮਹੀਨੇ ਮੈਂ ਕੋਈ ਕੱਪੜਾ ਨਹੀਂ ਪਾਇਆ ਹੋਣਾ, ਤਿੰਨ ਮਹੀਨੇ ਮੇਰਾ ਫੁੱਲ ਰਿਮਾਂਡ ਹੋਇਆ ਹੋਣਾ।
ਹੂੰ
ਤੇ ਮਨ ਤੇ ਦੁੱਖ ਦਾ ਨਾ ਚੀਜ਼ਾਂ ਯਾਦ ਕਰ ਕਰਕੇ ਅੱਜ ਤੱਕ ਮੈਂ ਠੀਕ ਨਹੀਂ ਹੈਗਾ।
ਹੂੰ
ਅੱਜ ਤੱਕ ਦਿਲ 'ਚ ਚੀਜ਼ਾਂ ਆਉਂਦੀਆਂ, ਮਨ ਰੋਂਦਾ, ਫਿਰ ਜ਼ਮੀਨ ਮੰਗਦਾ AMIT ARORA ਤੂੰ ਚੁੱਪ ਕਿਉਂ ਹੈ?
ਹੂੰ
ਲਟਕਾ ਇਹਨਾਂ ਨੂੰ ਜਦ ਤੱਕ ਜਿਵੇਂ ਤੈਨੂੰ ਲਟਕਾਇਆ। ਮਾਨਯੋਗ ਹਾਈ ਕੋਰਟ ਜਾ, ਮਾਨਯੋਗ ਸੁਪਰੀਮ ਕੋਰਟ ਜਾ, ਪਤਾ ਲੱਗਿਆ ਇਹਨਾਂ ਨੂੰ ਕਿ ਤੇਰੇ ਧੱਕਾ ਕੀਤਾ ਇਹਨਾਂ ਨੇ।
ਹੂੰ
ਮਨ ਰੋਂਦਾ, ਦਿਲ ਦੁਖਦਾ ਮੇਰਾ।
ਹੂੰ ਪਰ ਅ, ਜਿਹੜੀ ਉਹ ਤੁਹਾਡੀ ਤੁਸੀਂ ਕਹਿੰਦੇ ਕਿ ਜਦੋਂ ਕੁੱਟਿਆ, ਪੁਲਿਸ ਨੇ ਤੁਹਾਨੂੰ ਪੇਸ਼ ਕੀਤਾ, ਪ੍ਰੈਸ ਕਾਨਫਰੰਸ ਕੀਤੀ, ਤੁਹਾਡੀ ਫੋਟੋ ਅੱਜ ਵੀ ਪ- ਪਹਿਲਾਂ ਵੀ ਵਾਇਰਲ ਹੋਈਆਂ, ਉਹੀ ਫੋਟੋਆਂ ਉਹ?
ਪਿੱਛੇ ਤੇ ਪੇਸ਼ ਕਰ ਨਹੀਂ ਸਕੇ ਸੀਗੇ।
ਹੂੰ
ਜਦੋਂ ਉਸ ਟਾਈਮ ਮਾਨਯੋਗ ਨਾ ਔਲਖ ਸਾਹਿਬ ਸੀਗੇ ਕਮਿਸ਼ਨਰ ਸਾਹਿਬ, ਕਿ AMIT ARORA ਨੂੰ ਪਿੱਛੇ, ਮੈਨੂੰ ਕਹਿੰਦੇ ਬੋਲਣਾ ਕੁਛ ਨਹੀਂ।
ਹੂੰ
ਮੈਂ ਕਿਹਾ ਜੀ ਮੈਂ ਤੇ ਬੋਲੂੰਗਾ।
ਹੂੰ
ਇੰਨੀ ਹਿੰਮਤ ਨਹੀਂ ਸੀ ਕਿ ਆਪਣੇ ਪਿੱਛੇ ਪੇਸ਼ ਕਰਾ ਦਿੰਦੇ।
ਹੂੰ
ਸ਼ਾਇਦ ਤੁਹਾਡੀ ਪ੍ਰੈਸ ਨੇ ਕਿਹਾ ਵੀ ਨਹੀਂ ਹੋਣਾ, ਕਿਹਾ ਹੋਣਾ ਕਿ ਉਹ ਪੇਸ਼ ਕਿਉਂ ਨਹੀਂ।
ਹੂੰ ਮਤਲਬ ਤੁਹਾਡੀ ਜਿਹੜੀ ਉਹ ਫੋਟੋ ਸੀ, ਵੀਡੀਓ ਸੀ, ਉਹ ਸੀਏ ਦੇ ਬਾਹਰ ਕਰਵਾਤੀ ਸੀ।
ਬਸ ਉਹ ਬਾਹਰ ਕਰਾਤੀ ਕਿ ਪਿੱਛੇ ਉਹਨੂੰ ਪਤਾ ਬੋਲੂਗਾ।
ਹੂੰ।
ਨਜਾਇਜ਼ ਜਿੰਨਾ ਹੋਏਗੀ ਉਹਦੇ ਬੋਲੇਗਾ ਹੀ।
ਹੂੰ ਹੂੰ ਹੂੰ
ਨਜਾਇਜ਼ ਕਰੋਗੇ ਚੁੱਪ ਥੋੜ੍ਹੀ ਰਹੇਗਾ ਕੋਈ, ਨਜਾਇਜ਼ ਤੇ ਕੋਈ ਚੁੱਪ ਨਹੀਂ ਰਹਿੰਦਾ ਹੁੰਦਾ, ਕਿਉਂਕਿ ਕਦ ਤੱਕ ਨਜਾਇਜ਼ ਸਹਿਣੀ ਹੈ।
ਹੂੰ ਹੂੰ ਫਿਰ ਫਿਰ ਜਿਹੜੇ ਅ, ਜਿਹੜੇ ਅ, ਅਰੋੜਾ ਜੀ, ਜਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਤੁਸੀਂ ਕਹਿੰਦੇ ਪੂਰੇ ਪੰਜਾਬ 'ਚੋਂ ਅਫਸਰ ਆ ਕੇ ਤੁਹਾਨੂੰ ਕੁੱਟਦੇ ਸੀਗੇ, ਫਿਰ ਉਹਨਾਂ ਦੇ ਖਿਲਾਫ ਤੁਸੀਂ ਕੁਝ ਕੀਤਾ ਨਹੀਂ ਕਿ ਨਜਾਇਜ਼ ਮੇਰੇ ਨਾਲ ਕੀਤੀ ਇਹਨਾਂ ਨੇ?
ਬਿਲਕੁਲ, ਸੋ ਇਹ ਤਾਂ ਵਕਤ ਦੱਸੂਗਾ, ਇਹ ਜਦੋਂ ਪਿਟਾਰਾ ਖੁੱਲੇਗਾ ਨਾ, ਵਕਤ ਦੱਸੇਗਾ।
ਹੂੰ
ਵਕਤ ਉਸ ਪਰਮਾਤਮਾ ਨੇ ਜੇ ਜਿੰਦਾ ਰੱਖਿਆ, ਠਾਕੁਰ ਜੀ ਨੇ, ਬਿਹਾਰੀ ਜੀ ਨੇ, ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਆਤੰਕਵਾਦੀ ਹਮਲੇ ਹੋ ਗਏ, ਔਰ ਕਿੰਨੀ ਵਾਰੀ ਪੰਦਰਾਂ ਪੰਦਰਾਂ ਵੀਹ ਵੀਹ ਵਾਰੀ ਅੱਤਵਾਦੀ ਹਮਲੇ, ਅੱਤਵਾਦੀ ਫੜੇ ਵੀ ਗਏ ਨੇ।
ਹੂੰ
ਅੱਤਵਾਦੀਆਂ ਨੂੰ ਇੱਕੋ ਹੀ ਚਿਹਰਾ ਨਜ਼ਰ ਆਉਂਦਾ, ਇਹ ਲੁਆਇਨ ਸ਼ੇਰ amit arora।
ਹੂੰ ਹੂੰ ਹੂੰ
ਪਰ ਇਹ ਸ਼ੇਰ ਨਹੀਂ ਡਰਦਾ। ਇਹਦੇ ਜਦੋਂ ਪਿਟਾਰਾ ਖੁੱਲੇਗਾ ਉਸ ਟਾਈਮ ਤੁਹਾਨੂੰ ਦੱਸੂਗਾ ਕਿ ਇਹ ਉਹ ਅਫਸਰ ਸੀ ਜਿਨ੍ਹਾਂ ਨੇ amit arora ਨਾਲ ਮਾੜਾ ਕੀਤਾ, ਅੱਜ ਇਹ ਉਸ ਪਿੱਛੇ ਨੇ ਤੇ amit arora ਉੱਦਾਂ ਬੈਠਾ। ਦੇਖੋ ਕਿ ਇਨਸਾਫ ਇਨਸਾਫ ਮੇਰੇ ਠਾਕੁਰ ਹੀ ਦਵਾਣਗੇ।
ਇਹ ਇਹ ਅਰੋੜਾ ਅਰੋੜਾ ਜੀ, ਜਦੋਂ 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 ਇਹ ਮਾਰਕੁੱਟ ਕੀਤੀ ਤੁਹਾਡੇ ਨਾਲ, ਤੁਸੀਂ ਕਹਿੰਦੇ ਤਿੰਨ ਮਹੀਨੇ ਮਾਰਕੁੱਟ ਕੀਤੀ, ਤੇ ਫਿਰ ਕੁਝ ਦਿੰਦੇ ਵੀ ਸੀ ਖਾਣ ਪੀਣ ਨੂੰ ਕਿ ਭੁੱਖੇ ਰੱਖਦੇ ਸੀਗੇ?
ਪਤਾ ਕੀ ਚੱਕਰ ਹੈ ਜੀ, ਤੁਸੀਂ ਇੱਕ ਚੀਜ਼ ਦੱਸੋ, ਖਾਣਾ ਪੀਣਾ ਉਸ ਟਾਈਮ ਕੀ ਯਾਦ ਰਹਿਣਾ ਹੈ? ਬੱਚਿਆਂ ਵੱਲ ਯਾਦਾਂ ਹੋਣੀਆਂ, ਬੱਚੇ ਮੇਰੇ ਚਲੇ ਗਏ, ਪਰਿਵਾਰ ਮੇਰਾ ਕਿੱਦਾਂ ਪਲੇਗਾ, ਇਹੀ ਟੈਨਸ਼ਨਾਂ ਹੁੰਦੀਆਂ ਸੀ ਕਿ ਜਿਹੜਾ ਜਿੰਨਾ ਨਜਾਇਜ਼ ਹੋਈ ਹੋਵੇ, ਜਿੰਨੇ ਜ਼ਿੰਦਗੀ ਕੀਤਾ ਹੀ ਕੁਛ ਨਾ ਹੋਵੇ।
ਹੂੰ
ਠੀਕ ਹੈ, ਸ਼ਿਕਾਰ ਹੋ ਗਏ ਅਸੀਂ ਪੋਲਿਟਿਕਸ ਦਾ ਸ਼ਿਕਾਰ ਹੋ ਗਏ ਅਸੀਂ, ਰਾਜਨੀਤੀ ਦਾ, ਪਤਾ ਨਹੀਂ ਕਿਹੜੀ ਰਾਜਨੀਤੀ ਸ਼ਿਕਾਰ ਕੀਤਾ ਇਹਨਾਂ ਨੇ।
ਹੂੰ
ਇਹ ਗੋਲੀਆਂ ਚੱਲੀਆਂ, ਅੱਤਵਾਦੀ ਦੀ ਗੋਲੀਆਂ ਵੀ ਖਾਧੀਆਂ, ਤਸੀਹੇ ਵੀ ਸਹੇ, ਬੱਚੇ ਵੀ ਗਵਾਏ, ਪਰਿਵਾਰ ਵੀ ਗਵਾਏ, ਤੇ ਹੁਣ ਸ਼ੇਰ ਨਹੀਂ ਚੁੱਪ ਹੁੰਦਾ, ਹੁਣ ਸ਼ੇਰ ਗਰਜੂ, ਹੁਣ ਸ਼ੇਰ ਨਹੀਂ ਛੱਡਦਾ।
ਹੂੰ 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 ਅਰੋੜਾ ਜੀ, ਬੜੀ ਬੜੀ ਵੱਡੀ ਗੱਲ ਹੈ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਤਿੰਨ ਮਹੀਨੇ ਤੁਹਾਨੂੰ ਕੁੱਟਣਾ ਬਿਨਾਂ ਕੱਪੜਿਆਂ ਤੋਂ, ਅ, ਬਿਨਾਂ ਕੱਪੜਿਆਂ ਤੋਂ।
ਨਿਸ਼ਾਨ ਦਿਖਾਵਾਂ, ਨਿਸ਼ਾਨ ਦਿਖਾਵਾਂ?
ਹੂੰ ਹੂੰ ਬਿਲਕੁਲ ਬਿਲਕੁਲ।
ਆ ਲਓ ਜੀ, ਅੱਜ ਵੀ ਉਹ ਨਿਸ਼ਾਨ ਦੇਖੋ ਇਸ ਪੈਰਾਂ ਦੇ ਵਿੱਚ, ਨੂੰਹ ਦੇ ਪੈਰ ਨਿਸ਼ਾਨ ਦਿਖਾਉਣਾ, ਅੱਜ ਵੀ ਨੂੰਹਾਂ ਦੇ ਨਿਸ਼ਾਨ,
ਅੱਛਾ, ਇਹ ਇਹ ਨਿਸ਼ਾਨ ਕਾਹਦੇ ਹੈ ਜੀ? ਇਹ
ਇਹ ਅੱਜ ਵੀ ਕਾਲੇ ਕਰੰਟ, ਕਰੰਟ, ਪਾਣੀ, ਠੀਕ ਹੈ ਜੀ, ਕਿੰਨਾ ਕੁਛ ਤੁਹਾਨੂੰ ਦੱਸ ਨਹੀਂ ਸਕਦਾ, ਬਸ ਕਿ ਸਿਰਫ ਇਹ ਸਰੀਰ ਇਸ ਪਰਮਾਤਮਾ ਨੇ ਬਚਾਤਾ।
ਕਰੰਟ ਲਾਇਆ ਸੀਗਾ? ਹੂੰ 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 ਅਰੋੜਾ ਜੀ, ਅ- ਅਰੋੜਾ ਜੀ, ਇੰਨੀ ਇੰਨੀ ਕੁੱਟ ਮਾਰ ਕਿੱਦਾਂ ਸਹਿ ਲਈ ਤੁਸੀਂ?
ਕਾਹਦੇ ਲਈ ਬਚਾਇਆ? ਕਿ ਆਪਣੀ ਇਨਸਾਫ ਦੀ ਲੜਾਈ ਲੜਨੀ ਹੈ।
ਕਿ ਜੇ ਕਹਿੰਦੇ ਨਾ ਸਰੀਰ ਕਿੱਦਾਂ ਸਹਿ ਲੈਂਦਾ?
ਮੈਂ ਇੱਕ ਚੀਜ਼ ਦੱਸਾਂ ਜੀ, ਇੱਕ ਚੀਜ਼ ਦੱਸਦਾ ਮੈਂ ਤੁਹਾਨੂੰ, ਇਹ ਅਸਲੀਅਤ ਹੈ। ਮੈਂ ਜਿਸ ਠਾਕੁਰ ਜੀ ਨੂੰ ਮੰਨਦਾ ਨਾ, ਤੁਸੀਂ ਅੱਜ ਵੀ ਸੀ ਆਈ ਜਾ ਕੇ ਪੁੱਛ ਲਓ, ਕਈ ਅਫਸਰ ਨਾ ਉੱਥੇ, ਕਈ ਅੱਜ ਕੱਲ੍ਹ ਮੁੰਡੇ ਲੱਗੇ ਵੀ ਹੋਣਗੇ, ਤੁਹਾਨੂੰ ਨਾਮ ਵੀ ਦੱਸਣਾ, ਸਤੀਸ਼ ਹੈਗਾ ਇੱਕ, ਕਈ ਬੰਦੇ ਹੋਰ ਵੀ ਹੋਣਗੇ।
ਹੂੰ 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 ਹੂੰ
ਅਤੇ ਅੱਜ ਜਦੋਂ ਕੁੱਟਦੇ ਸੀ ਨਾ, ਜਦੋਂ ਕਹਿੰਦੇ ਸੀਗੇ, ਕਈ ਅਫਸਰ ਹੁੰਦੇ ਜਿਹੜੇ ਅੰਦਰ ਟੀਮਾਂ ਅੰਦਰ ਹੁੰਦੀਆਂ, ਜਿਹੜਾ ਇਹਨਾਂ ਨੇ ਅਲੱਗ ਰੱਖੇ ਹੁੰਦੇ ਮਾਰ ਕੁੱਟਣ ਵਾਸਤੇ, ਉਹਨਾਂ ਕੋਲ ਜਾ ਕੇ ਪੁੱਛਿਓ, ਪ੍ਰਭੂ ਦੀ ਇੰਨੀ ਕਿਰਪਾ ਸੀ, ਸਾਰਾ ਸਾਰਾ ਦਿਨ ਸਾਰਾ ਸਾਰਾ ਟਾਈਮ ਕੁੱਟਦੇ ਸੀ, ਸਾਰਾ ਸਾਰਾ ਟਾਈਮ, ਪਰ ਠਾਕੁਰ ਜੀ ਇੰਨਾ ਆਸ਼ੀਰਵਾਦ ਅਸਰ ਨਹੀਂ ਹੁੰਦਾ ਸੀ।
ਹੂੰ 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 ਹੂੰ
ਸਿਰਫ ਇੱਦਾਂ ਕਹਿੰਦਾ ਸੀ ਪੰਜ ਮਿੰਟ ਉਸ ਪਰਮਾਤਮਾ ਨੂੰ ਜਪਣ ਦਿਓ, ਫਿਰ ਤੁਹਾਨੂੰ ਪਤਾ ਉਸ ਦਿਨ ਮੇਰੇ ਬਾਂਕੇ ਬਿਹਾਰੀ ਦਾ ਸੁਦਰਸ਼ਨ ਆ ਕੇ ਉੱਪਰ ਖੜ੍ਹ ਜਾਂਦਾ ਸੀ ਨਾ, ਇੱਦਾਂ ਹੀ ਆਸ਼ੀਰਵਾਦ ਮਿਲਦਾ ਸੀ ਮੈਨੂੰ।
ਹੂੰ ਹੂੰ
ਕਿਉਂਕਿ ਉਹਨਾਂ ਨੇ ਤਾਂ ਇੱਕ ਆਪਣੀ ਖੁੰਦਕ ਕੱਢਣੀ, ਪਤਾ ਨਹੀਂ ਕਿਹੜੀ ਖੁੰਦਕ ਕੱਢੀ ਮੇਰੇ ਨਾਲ, ਨਾ ਮੈਂ ਕੁਛ ਉਹਨਾਂ ਦਾ ਵਿਗਾੜਿਆ, ਨਾ ਕੁਛ ਲੈਣਾ ਨਾ ਦੇਣਾ।
ਹੂੰ ਹੂੰ
ਅਤੇ ਹੁਣ ਹੁਣ ਨਹੀਂ ਚੁੱਪ ਰਹਿੰਦਾ amit arora, ਹੁਣ ਨਹੀਂ ਚੁੱਪ ਰਹਿੰਦਾ।
ਹੂੰ ਫਿਰ ਅਰੋੜਾ ਜੀ, ਇਹ ਤਿੰਨ ਮਹੀਨੇ ਕੁੱਟਣਾ, ਤਿੰਨ ਮਹੀਨੇ ਮਤਲਬ ਤੁਹਾਨੂੰ ਪੇਸ਼ ਨਹੀਂ ਕੀਤਾ ਅ, ਸਾਹਮਣੇ?
ਨਹੀਂ, ਪੇਸ਼ ਕਰਦੇ ਸੀ, ਰਿਮਾਂਡ ਵੀ ਇੱਦਾਂ ਮਿਲਦਾ ਸੀ, ਦਸ ਦਸ ਦਿਨ ਦੇ, ਪੰਦਰਾਂ ਪੰਦਰਾਂ ਦਿਨ ਦੇ ਪੇਸ਼ ਪਿੱਛੋਂ ਹੀ ਕਰਦੇ ਸੀ, ਚੱਕ ਚੱਕ ਕੇ ਲੈ ਕੇ ਜਾਂਦੇ ਸੀ, ਤੁਰਿਆ ਨਹੀਂ ਜਾਂਦਾ ਸੀ, ਇੰਨਾ ਖੜ੍ਹਾ ਨਹੀਂ ਹੋਇਆ ਜਾਂਦਾ ਸੀ, ਇੰਨੀ ਮਾਰ ਪਈ, ਇੰਨੀ ਕੁੱਟ ਪਈ।
ਹੂੰ
ਹਿਸਾਬ ਲਾ ਲਓ, ਐਂ ਹੋ ਗਿਆ ਸੀ ਮੈਂ, ਐਂ ਬੁਰਾ ਹਾਲ।
ਹੂੰ ਹੂੰ
ਮੈਂ ਕਹਿੰਦਾ ਕਿ ਰੱਬ ਕਦੀ ਇਹੋ ਜਿਹੇ ਦਿਨ ਕਦੀ ਕਿਸੇ ਨੂੰ ਨਾ ਦਿਖਾਣ।
ਹੂੰ
ਚਲੋ ਉਹਨਾਂ ਨੇ ਵੀ ਭੁਗਤਣਾ ਹੈ ਜਿਨ੍ਹਾਂ ਨੇ ਮੇਰੇ ਨਾਲ ਮਾੜੀ ਕੀਤੀ ਹੈ ਨਾ, ਜਿਨ੍ਹਾਂ ਮੇਰੇ ਨਾਲ। ਮੈਂ ਤੇ ਬਦਦੁਆ ਦਿੰਦਾ ਹੁੰਦਾ, ਠੋਕ ਕੇ ਦਿੰਦਾ ਬਦਦੁਆ, ਠੋਕ ਕੇ ਕਹਿੰਦਾ ਹੁੰਦਾ, ਮੇਰਾ ਪਰਿਵਾਰ ਖਰਾਬ ਹੋਇਆ ਨਾ, ਮੇਰੇ ਬੱਚੇ ਮੇਰੇ ਤੋਂ ਦੂਰ ਹੈ, ਰਹਿਣੇ ਤੁਹਾਡੇ ਵੀ ਨਹੀਂ।
ਹੂੰ ਤੇ ਜਦੋਂ ਅ, ਅਰੋੜਾ ਜੀ, ਜਦੋਂ ਇਹ ਚੀਜ਼ਾਂ ਹੋਈਆਂ, ਤੁਸੀਂ ਜੇਲ੍ਹ 'ਚ ਚਲੇ ਗਏ, ਤੁਹਾਡੀ ਫੈਮਿਲੀ, ਤੁਹਾਡੀ ਵਾਈਫ ਨੇ ਵਿਸ਼ਵਾਸ ਕੀਤਾ ਸੀ ਤੁਹਾਡੇ ਕਿ ਤੁਸੀਂ ਸਹੀ ਹੋ?
ਪਤਾ ਕੀ ਚੱਕਰ ਹੈ, ਜਦੋਂ ਸੌਰਵ ਜੀ ਮਾੜਾ ਵਕਤ ਆਉਂਦਾ ਨਾ ਇਨਸਾਨ ਤੇ, ਤਸੀਹੇ ਇੰਨੇ ਦਿੱਤੇ ਕਿ ਮੇਰੀ ਵਾਈਫ, ਮੇਰੇ ਭਰਾ, ਮੇਰੇ ਬੱਚੇ, ਮੇਰੇ ਮੰਮੀ ਸਾਰੇ ਸੀਆਈ ਲਏ ਸੀ,
ਅੱਛਾ।
ਛੱਡਦੇ ਨਹੀਂ ਪਏ ਸੀ। ਫਿਰ ਇੱਕ ਐਸੇ ਅਫਸਰ ਸਾਹਿਬਾਨ ਆਏ ਜਦੋਂ ਚੰਡੀਗੜ੍ਹੋਂ ਮੇਰਾ ਰਿਮਾਂਡ ਲੈਣ ਲਈ।
ਹੂੰ
ਚਲੋ ਮੈਨੂੰ ਉਹਨਾਂ ਨੇ ਪੂਰਾ ਮਾਨ ਸਨਮਾਨ ਦਿੱਤਾ, ਏਡੀਜੀਪੀ ਲੈਵਲ, ਡੀਜੀਪੀ ਲੈਵਲ ਦੇ ਅਫਸਰ ਸੀ। ਨਾਲ ਬਿਠਾਇਆ, ਕਹਿੰਦੇ ਅਮਿਤ ਤੂੰ ਉਹੀ ਉਹੀ ਬੰਦਾ ਮੈਂ, ਤੂੰ ਇੱਥੇ ਬਹਿ। ਮੈਨੂੰ ਆਉਂਦਾ ਨਾ ਮਿਲਣ, ਇੱਥੇ ਬਹਿ।
ਹੂੰ ਹੂੰ
ਗ੍ਰੇਟ ਪਰਸਨ, ਗ੍ਰੇਟ ਮੈਨ ਕਹੂੰਗਾ ਮੈਂ ਉਹਨਾਂ ਅਫਸਰ ਨੂੰ।
ਹੂੰ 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 ਹੂੰ
ਇਹ ਮੈਂ ਗ੍ਰੇਟ ਮੈਨ ਹੀ ਕਹਿੰਦਾ ਉਹਨਾਂ ਜਿਨ੍ਹਾਂ ਨੇ ਕਰਕੇ ਮੈਨੂੰ ਇਨਸਾਫ ਵੀ ਚਲੋ ਮਿਲਿਆ, ਮੈਂ ਉਸ ਅਫਸਰ ਨੂੰ ਗ੍ਰੇਟ ਮੈਨ ਹੀ ਕਹੂੰਗਾ। ਡੀਜੀਪੀ ਲੈਵਲ, ਏਡੀਜੀਪੀ ਲੈਵਲ ਦੇ ਅਫਸਰ ਸੀਗੇ। ਤੇ ਜਦੋਂ ਆਏ, ਕਹਿੰਦੇ ਤੂੰ ਇਕੱਲੇ ਗੱਲ ਕਰਨੀ? ਮੈਂ ਕਿਹਾ ਹਾਂ। ਕਹਿੰਦੇ ਅਫਸਰ ਸਾਰੇ ਬੈਠੇ, ਜਿਹੜੇ ਕਮਿਸ਼ਨਰ ਸਾਹਿਬ ਬੈਠੇ ਸੀ ਉੱਥੇ, ਐਸਪੀ, ਡੀਐਸਪੀ। ਮੈਂ ਕਿਹਾ ਮੈਂ ਇਕੱਲੇ ਗੱਲ ਕਰੂੰਗਾ। ਕਹਿੰਦਾ ਸਾਰੇ ਬਾਹਰ ਭੇਜ ਦੇ ਉਹਨਾਂ ਨੇ। ਕਹਿੰਦੇ ਦੱਸ ਕੀ ਹੈ ਸਹੀ ਮੈਟਰ? ਮੈਂ ਕਿਹਾ ਤੁਹਾਨੂੰ ਲੱਗਦਾ ਮੈਂ ਇੱਦਾਂ ਦਾ ਬੰਦਾ ਵਾਂ?
ਹੂੰ
ਮੈਂ ਕਿਹਾ ਤੁਸੀਂ ਦੱਸੋ, ਤੁਹਾਨੂੰ ਮੈਂ ਲੱਗਦਾ ਇਹੋ ਜਿਹਾ ਸ਼ਖਸ ਹਾਂ? ਮੈਂ ਕੀਤਾ ਹੀ ਕੁਛ ਨਹੀਂ, ਮੈਨੂੰ ਐਵੇਂ ਕੁੱਟੀ ਜਾਂਦੇ, ਤਿੰਨ ਮਹੀਨੇ ਤੋਂ ਕੁੱਟ ਰਹੇ ਨੇ, ਇਹਨਾਂ ਨੂੰ ਅਸਲਾ ਪਿਸਟਲ ਨਹੀਂ ਮਿਲਿਆ ਮੇਰੇ ਤੋਂ।
ਹੂੰ ਹੂੰ
ਤਿੰਨ ਮਹੀਨੇ ਤੋਂ ਮੈਂ ਲਗਾਤਾਰ ਕੁੱਟ ਖਾ ਰਿਹਾ ਵਾਂ, ਤਿੰਨ ਮਹੀਨੇ ਲਗਾਤਾਰ ਮੈਨੂੰ ਕੁੱਟ ਰਹੇ ਆ, ਇਹਨਾਂ ਨੂੰ ਸਮਾਨ ਨਹੀਂ ਮਿਲਿਆ। ਕਿਉਂ ਮੇਰੇ ਨਾਲ ਇੱਦਾਂ ਧੱਕਾ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਮੈਂ ਕਿਹਾ ਮੈਂ ਕਿਹਾ ਕਹਿੰਦਾ ਅਮਿਤ ਕੁਛ ਨਹੀਂ।
ਹੂੰ ਕੀ ਜਵਾਬ ਕੀ ਸੀ? ਹੂੰ
ਸੀਬੀਆਈ ਆਈ ਫਿਰ ਨਾਲ ਉਹਨਾਂ ਦੇ, ਸੀਬੀਆਈ ਨੇ ਇਨਕੁਆਇਰੀ ਕੀਤੀ, ਸੀਬੀਆਈ ਨੇ ਦੱਸਤਾ, ਸੀਬੀਆਈ ਨੇ ਪਹਿਲੇ ਦੱਸਤਾ ਸੀ, ਇਕੱਠੇ ਅਫਸਰ ਬੈਠੇ ਸੀ ਕਿ ਇਸਕੇ ਪਾਸ ਨਹੀਂ ਹੈ ਕੁਛ, ਇਹ ਸੱਚਾ ਹੈ, ਗਲਤ ਹੋ ਗਿਆ।
ਹੂੰ ਹੂੰ ਹੂੰ
ਉਸ ਅਫਸਰ ਦੀ ਰਿਲੇਸ਼ਨ, ਚਲੋ ਅਫਸਰ ਨੇ ਉਸ ਸਮੇਂ ਰਿਐਕਟ ਨਹੀਂ ਕੀਤਾ, ਪਰ ਜਦੋਂ ਮੈਂ ਬਾਅਦ 'ਚ ਉਸ ਅਫਸਰ ਨੂੰ ਮਿਲਿਆ ਨਾ ਜਾ ਕੇ, ਜਦੋਂ ਮੈਂ ਜੇਲ੍ਹ ਤੋਂ ਬਾਹਰ ਆਇਆ, ਫਿਰ ਦੱਸਿਆ, ਕਹਿੰਦਾ ਮੈਂ ਅਮਿਤ ਪਹਿਲਾਂ ਹੀ ਦੱਸਤਾ ਸੀ, ਅਮਿਤ ਤੇਰਾ ਨਹੀਂ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਂ ਆਪਣਾ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਮੇਰੇ ਪਰਿਵਾਰ ਤੇ ਛੱਡ ਦਿਓ, ਮੇਰੇ ਜਨਾਨੀ ਬੱਚੇ, ਮੇਰੇ ਬੱਚੇ ਗਲੀਆਂ 'ਚ ਰੁਲ ਰਹੇ ਨੇ, ਛੋਟੇ ਨੇ, ਛੋਟੇ ਛੋਟੇ ਬੱਚੇ ਹੋਏ ਆ ਮੇਰੇ, ਗਲੀਆਂ 'ਚ ਰੁਲ ਰਹੇ, ਜਨਾਨੀ ਮੇਰੀ ਚੱਕੀ ਹੋਈ ਹੈ, ਭਰਾ ਮੇਰੇ ਚੱਕੇ ਹੋਏ ਨੇ, ਉਹਨਾਂ ਦੇ ਛੱਡ ਦਿਓ।
ਹੂੰ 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 ਹੂੰ
ਫਿਰ ਉਹਨਾਂ ਨੇ ਕਿਹਾ ਉਹਨਾਂ ਨੂੰ, ਕਹਿੰਦਾ ਪਰਿਵਾਰ ਕਿਉਂ ਚੱਕਿਆ, ਪਰਿਵਾਰ ਛੱਡੋ। ਉਸ ਤੋਂ ਬਾਅਦ ਮੇਰੇ ਪਰਿਵਾਰ ਨੂੰ ਤਾਂ ਤੇ ਲੋ ਇੱਦਾਂ ਮਾੜਾ ਧੱਕਾ ਹੁੰਦਾ ਕਿ ਕੀਤਾ ਵੀ ਕੁਛ ਨਹੀਂ, ਪਰਿਵਾਰ ਨੇ ਵੀ ਤਸੀਹੇ ਸਹੇ।
ਹੂੰ
ਉਹ ਡਰ ਗਈ ਫਿਰ, ਉਹ ਘਰੇਲੂ ਜਨਾਨੀ ਸੀ, ਉਹ ਡਰ ਗਈ ਕਿ ਇਹ ਕਿਹੜੇ।
ਹੂੰ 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 ਤੇ ਅਰੋੜਾ ਜੀ, ਜਦੋਂ ਇਹ ਚੀਜ਼ਾਂ ਹੋਈਆਂ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਸੀਗਾ ਜਾਂ ਤੁਸੀਂ ਇਕੱਲੇ ਸੀ ਉਸ ਟਾਈਮ ਜਦੋਂ ਇਹ ਵਾਰਦਾਤ ਹੋਈ ਦੋ ਹਜ਼ਾਰ ਸੋਲਾਂ 'ਚ?
ਪੁੱਛੋ ਨਾ ਜੀ ਕੀ ਕੀ ਹੋਇਆ, ਪੁੱਛੋ ਨਾ, ਮਤਲਬ ਨਾ ਹੀ ਪੁੱਛੋ ਤੇ ਵਧੀਆ ਗੱਲ ਹੈ।
ਹੂੰ ਹੂੰ
ਸਭ ਛੱਡ ਕੇ ਭੱਜ ਜਾਂਦੇ ਆ, ਸਭ ਦੁਨੀਆ ਮਤਲਬੀ ਹੈ, ਸਭ ਛੱਡ ਕੇ ਚਲੇ ਜਾਂਦੇ ਆ।
ਹੂੰ ਹੂੰ
ਮਤਲਬ ਦੀ ਯਾਰੀ, ਮਤਲਬ ਦੀ ਦੋਸਤੀ, ਮਤਲਬ ਦੇ ਰਿਸ਼ਤੇ, ਸਭ ਮਤਲਬ ਦੇ, ਸਭ ਕੁਛ।
ਹੂੰ ਇਹ ਇਹ ਮਤਲਬ ਜਿਹੜੇ ਕਿੰਨ- ਕਿੰਨੇ ਕੁ ਅ, ਬੰਦੇ ਸੀਗੇ ਉਹ ਗੱਡੀ 'ਚ ਬੈਠੇ ਉਦੋਂ?
ਮਤਲਬ ਮੈਂ ਦੱਸਣਾ ਨਹੀਂ ਚਾਹੁੰਦਾ ਕਿ ਜਦੋਂ ਮੈਨੂੰ ਚੱਕਿਆ ਸਵੇਰੇ, ਮੈਨੂੰ ਆਪਣੇ ਤਰੀਕੇ ਨਾਲ ਬੁਲਾਇਆ ਕਿ ਤੁਹਾਨੂੰ ਬੁਲਾਇਆ ਵਾ, ਤੇ ਬੰਦਾ ਕਹਿੰਦਾ ਹੀ ਹੈ, ਚਲੇ ਜਾਂਦਾ ਕਿ ਕੀ ਕਹਿਣਾ।
ਹੂੰ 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 ਹੂੰ
ਜਦੋਂ ਗਏ ਵੀ ਆ ਉੱਥੇ ਜਾ ਕੇ, ਸਾਨੂੰ ਕੀ ਪਤਾ ਸਾਡੇ ਨਾਲ ਇੱਦਾਂ ਵਾਪਰਨੀਆਂ ਚੀਜ਼ਾਂ।
ਹੂੰ
ਅੱਜ ਵੀ ਸਾਨੂੰ ਮਨ ਪਰੇਸ਼ਾਨ, ਅੱਜ ਵੀ ਸਾਨੂੰ ਦੁੱਖ ਲੱਗਦਾ ਉਹ ਚੀਜ਼ਾਂ ਦੇ ਯਾਦ ਆ ਕੇ ਕਿ ਕਿਉਂ ਸਾਡੇ ਨਾਲ ਇੱਦਾਂ ਦੇ ਕੰਮ ਹੋਏ ਆ।
ਹੂੰ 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 ਕਿਤੇ ਨਾ ਕਿਤੇ ਇਹ ਤਾਂ ਨਹੀਂ ਸੀਗਾ ਕਿ ਜਿਹੜੇ ਗੱਡੀ 'ਚ ਬੰਦੇ ਤੁਹਾਡੇ ਅ, ਬੈਠੇ ਸੀ ਯਾਰ ਮਿੱਤਰ, ਉਹਨਾਂ ਦੇ ਦਿਮਾਗ 'ਚ ਇਹ ਤਾਂ ਨਹੀਂ ਸੀ ਕਿ ਆ- ਅਮਿਤ ਅਰੋੜੇ ਨੇ ਆਪ ਤਾਂ ਨਹੀਂ ਕਰਵਾ ਲਿਆ ਇਹ?
ਪਤਾ ਕੀ ਚੱਕਰ ਹੈ, ਹਰ ਕਿਸੇ ਦੀ ਬੁੱਧੀ ਆਪਣੀ ਆਪਣੀ ਆਪਣੇ ਆਪਣਾ, ਪਰ ਸਾਥ ਦਿਓ ਮਾੜੇ ਵਕਤ 'ਚ।
ਹੂੰ ਹੂੰ
ਹਿੰਦੂ ਹੋਣਾ, ਮੈਂ ਕੋਈ ਹਿੰਦੂ ਸੀਗਾ, ਤੁਸੀਂ ਹਿੰਦੂ ਸੀ, ਹਿੰਦੂ ਦਾ ਸਾਥ ਤੇ ਦਿਓ।
ਹੂੰ ਹੂੰ
ਤੁਹਾਨੂੰ ਮੈਂ ਇੱਦਾਂ ਹੁਣ ਲੱਗਦਾ ਸੀ ਵਪਾਰੀ ਬੰਦਾ, ਮੈਂ ਬਿਜ਼ਨਸਮੈਨ ਬੰਦਾ ਵਾਂ, ਤੁਹਾਨੂੰ ਇੱਦਾਂ ਲੱਗਦਾ ਵਾਂ, ਪਰ ਮਤਲਬ ਹੀ ਦੁਨੀਆ।
ਹੂੰ ਹੂੰ ਮਤਲਬ ਅਰੋੜਾ ਜੀ, ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸੋਲਾਂ ਉਹ ਤਿੰਨ ਫਰਵਰੀ ਉਹ ਐਸੀ ਚੜੀ ਕਿ ਤੁਹਾਡਾ ਪਰਿਵਾਰ ਤੁਹਾਡੇ ਤੋਂ ਜੁਦਾ ਹੋ ਗਿਆ।
ਸਭ ਕੁਝ ਵੀ, ਸਭ ਕੁਝ ਚਲਾ ਗਿਆ ਮੇਰਾ, ਮੇਰੀ ਦੁਨੀਆ ਹੀ ਵਿਛੜ ਗਈ। ਅੱਜ ਮੈਨੂੰ ਪੈਸੇ ਕਮਾਉਣ ਦਾ ਸ਼ੌਂਕ ਨਹੀਂ ਹੈਗਾ ਸੌਰਵ ਜੀ, ਮੈਂ ਤੁਹਾਨੂੰ ਅਸਲੀਅਤ ਦੱਸਾਂ, ਮੈਨੂੰ ਅੱਜ ਪੈਸੇ ਕਮਾਉਣ ਦਾ ਸ਼ੌਂਕ ਨਹੀਂ ਰਿਹਾ।
ਹੂੰ ਹੂੰ
ਸਹੀ ਦੱਸਾਂ, ਉਸ ਟਾਈਮ ਹੁੰਦਾ ਸੀ ਸ਼ੌਂਕ, ਕਿਹਦੇ ਲਈ ਕਮਾਉਣੇ, ਬੱਚਿਆਂ ਲਈ ਕਮਾਉਣੇ, ਬੱਚਿਆਂ ਲਈ ਕਰਨਾ। ਹੁਣ ਮੈਨੂੰ ਸ਼ੌਂਕ ਹੀ ਨਹੀਂ ਹੈਗਾ।
ਹੂੰ
ਮੇਰੇ ਜਿੰਨੇ ਪਰਮਾਤਮਾ ਦਿੰਦਾ ਉਹਨੇ ਜੋਗਾ ਠੀਕ ਹੈ, ਵਧੀਆ ਰੋਟੀ ਚਲਾ ਰਿਹਾ ਪਰਮਾਤਮਾ ਮੇਰੀ ਵਧੀਆ। ਪਰ ਇਹ ਹੈ ਕਿ ਜਿੰਨੇ ਮੇਰੇ ਨਾਲ ਗਲਤ ਕੀਤਾ ਬਖਸ਼ਣੇ ਨਹੀਂ, ਕਿਉਂਕਿ ਮੈਂ ਭਗਤ ਤੇ ਚੇਲਾ ਪਤਾ ਕਿਹਦਾ ਵਾਂ?
ਹੂੰ
ਠਾਕੁਰ ਜੀ ਦਾ, ਬਿਹਾਰੀ ਜੀ ਦਾ। ਛੱਡਣਾ ਨਹੀਂ ਮੈਂ ਜਦ ਤੱਕ ਉਹਨਾਂ ਨੂੰ ਉਹਨਾਂ ਨੂੰ ਸਜ਼ਾ ਨਹੀਂ ਦਵਾ ਦੂੰਗਾ ਉਹਨਾਂ ਦੀ, ਛੱਡੂੰਗਾ ਨਹੀਂ।
ਜੀ ਜੀ। ਅ, ਦੋ ਹਜ਼ਾਰ ਸੋਲਾਂ ਦੇ ਵਿੱਚ ਤਿੰਨ ਫਰਵਰੀ ਦੋ ਹਜ਼ਾਰ ਸੋਲਾਂ ਦੇ ਵਿੱਚ ਹਮਲਾ ਹੋਇਆ ਸੀ amit arora ਤੇ, ਪਰ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਸੀ ਕਿ ਆਪਣੇ ਆਪ ਤੇ ਜਿਹੜਾ ਕੀ ਆ ਹਮਲਾ ਕਰਾਇਆ ਗਿਆ, ਕਿ ਕੋਈ ਅੱਤਵਾਦੀ ਹਮਲਾ ਜਿਹੜਾ ਨਹੀਂ ਹੋਇਆ। ਪਰ ਇਸ ਤੋਂ ਬਾਅਦ ਜਿਹੜੀ ਹੈ ਪ੍ਰੈਸ ਕਾਨਫਰੰਸ ਹੋਈ ਸੀਗੀ, ਅ, ਜੋ ਉਦੋਂ ਕੈਪਟਨ ਸਰਕਾਰ ਸੀ, ਸਰਕਾਰ ਆਈ ਤੇ ਪ੍ਰੈਸ ਕਾਨਫਰੰਸ ਕੀਤੀ ਕਿ ਹਮਲਾ ਜਿਹੜਾ ਕੀ ਆ ਉਹ ਅੱਤਵਾਦੀ ਹਮਲਾ ਹੋਇਆ ਸੀ। ਪਰ ਇਸ ਮਾਮਲੇ ਵਿੱਚ amit arora ਨੇ ਕਿਹਾ ਕਿ ਜਿਹੜੇ ਲੋਕਾਂ ਨੇ ਮੈਨੂੰ ਕੁੱਟਿਆ, ਅ, ਜਿਹੜੇ ਲੋਕਾਂ ਨੇ ਮੇਰਾ ਰਿਮਾਂਡ ਲਿੱਤਾ, ਗਲਤ ਤਰੀਕੇ ਨਾਲ ਮੈਨੂੰ ਅ, ਮਨਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਖਿਲਾਫ ਹੈ ਮੈਂ ਜ਼ਰੂਰ ਜਿਹੜਾ ਅੱਜ ਵੀ ਬੋਲਦਾ ਤੇ ਕੱਲ੍ਹ ਵੀ ਬੋਲਦਾ ਰਵਾਂਗਾ। ਜੁੜੇ ਰਹੋ scroll ਪੰਜਾਬ ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।